ਦੋ ਹਜ਼ਾਰ ਗਿਆਰਾਂ ਦੀ ਗੱਲ ਹੈ ਜੀ, ਮੇਰੇ ਮਿੱਤਰ ਨੇ ਇੱਕ, ਉਹ ਮੇਰੇ ਕੋਲ Kaur B ਬਾਰੇ ਪੁੱਛਣ ਆਏ ਸੀ।
ਹੂੰ ਹੂੰ
ਉਹਨਾਂ ਨੇ ਮੈਨੂੰ Kaur B ਦੀ ਆਵਾਜ਼ ਸੁਣਾਈ ਵੀ ਇਹ ਕੁੜੀ ਨੂੰ ਸਿਖਾਉਣਾ ਜੀ।
ਹੂੰ
ਮੈਂ ਕਿਹਾ ਇਹਨੂੰ ਸਿੱਖਣ ਦੀ ਲੋੜ ਨਹੀਂ, ਇਹ ਵੈਸੇ ਹੀ ਕਾਮਯਾਬ ਹੋ ਜਾਊਗੀ।
ਹੂੰ ਹੂੰ
ਤੇ ਦੇਖੋ ਜੋ ਕੁੜੀ ਕਾਮਯਾਬ ਹੋਈ ਹੈ। ਹੁਣ Sidhu Moose Wala ਦੇ ਗਾਣੇ ਨੇ, ਪਹਿਲਾਂ ਵਧੀਆ ਨਹੀਂ ਸਮਝਦਾ ਸੀ ਉਹਨਾਂ ਨੂੰ ਵੀ ਮੈਂ ਯਾਰ ਇਹ ਤਾਂ ਉਹੀ ਹੈ ਨਾ, ਪਰ ਉਹ ਮੈਂ ਜਦੋਂ ਧਿਆਨ ਨਾਲ ਇੱਕ ਦੋ ਵਾਰ ਗਾਣੇ ਸੁਣੇ, ਦੋ ਸੌ ਪਚਾਨਵੇਂ ਗਾਣਾ ਸੁਣਿਆ, ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਪੁੱਤ ਆਉਂਦਾ, ਸਾਰੇ ਬੱਚੇ ਗਾਣ ਲੱਗ ਗਏ ਜੀ।
ਹੂੰ ਹੂੰ ਹੂੰ
ਤੇ ਟੀਚਰ ਆਏ, ਕਹਿੰਦੇ ਇਹ ਬੱਚੇ ਕਮਾਲ ਹੈ, ਕਹਿੰਦਾ ਤੈਨੂੰ ਸਾਰਾ ਗਾਣਾ ਯਾਦ ਕਰੀ ਬੈਠੇ ਨੇ, ਛੋਟੇ ਛੋਟੇ ਬੱਚੇ ਜੀ, ਪੰਜਵੀਂ ਛੇਵੀਂ ਦੇ।
ਹੂੰ
ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰੋ, ਲੋਕ ਲੋਕਾਂ ਦੇ ਮਿਹਣੇ ਤਾਨੇ ਵੀ ਸੁਣਨੇ ਪੈਂਦੇ ਨੇ ਵੀ ਆ ਤੂੰ ਕਿਹੜੇ ਕੰਜਰਖਾਨੇ 'ਚ ਲੱਗ ਗਿਆ, ਹੈ ਨਾ। ਜਦੋਂ ਮੈਂ ਸ਼ੁਰੂ ਕਰਿਆ ਸੀਗਾ, ਮੇਰੇ ਰਿਸ਼ਤੇਦਾਰ ਕਈ ਕਹਿੰਦੇ ਵੀ ਸੀਗੇ ਵੀ ਇੱਕ ਤਾਂ ਤੂੰ ਹੈਂਡੀਕੈਪਟ ਹੈ, ਵੀ ਆਹ ਕਿਹੜੇ ਕੰਮ ਲਾਤਾ, ਇਹਦਾ ਵਿਆਹ ਨਹੀਂ ਹੋਣਾ ਜੀ, ਆਹ ਨਹੀਂ ਹੋਣਾ।
ਹੂੰ ਹੂੰ ਹੂੰ
ਜਿਹੜੀ ਮੇਰੀ ਕਲਾ ਹੈ ਉੱਥੇ ਸੰਗੀਤ ਟੀਚਰ ਨਾ ਹੋਣ ਕਰਕੇ ਰੁਲ ਗਈ ਜੀ। ਕਹਿਣ ਤੋਂ ਭਾਵ ਇਹ ਹੈ ਕਿ ਮੈਂ ਕਦੇ ਵੀ ਸਕੂਲ ਲੈਵਲ ਤੱਕ ਪਾਰਟੀਸਪੇਟ ਨਹੀਂ ਕੀਤਾ।
ਹੂੰ ਹੂੰ
ਉੱਥੋਂ ਆ ਕੇ ਸੋਚ ਲਿਆ ਸੀ ਮੈਂ ਜੇ ਬਣੂੰਗਾ ਮਿਊਜ਼ਿਕ ਟੀਚਰ ਬਣੂੰਗਾ, ਕਿਉਂਕਿ ਜੋ ਮੇਰੇ ਨਾਲ ਹੋਇਆ ਬਚਪਨ ਦੇ ਵਿੱਚ ਮੈਨੂੰ ਉਹ ਪਲੇਟਫਾਰਮ ਨਹੀਂ ਮਿਲਿਆ, ਤਾਂ ਮੈਂ ਆਪਣੇ ਬੱਚਿਆਂ ਦੇ ਥਰੂ ਉਹਨਾਂ ਨੂੰ ਸਿਖਾ ਕੇ ਉਹ ਆਪਣੀ ਜੋ ਮੇਰੀਆਂ ਰਹਿੰਦੀਆਂ ਸੀ ਅਧੂਰੀਆਂ ਖੁਆਇਸ਼ਾਂ ਉਹ ਪੂਰੀਆਂ ਹੋਣ।
ਹੂੰ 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 ਕੁਝ ਸਟੂਡੈਂਟ ਹੁੰਦੇ ਨੇ ਜਿਹੜੇ ਨਾ ਗੁਰੂ ਨੂੰ ਬਣਦਾ ਕ੍ਰੈਡਿਟ ਦਿੰਦੇ ਹੁੰਦੇ ਨੇ, ਪਰ ਕਈ ਹੁੰਦੇ ਨੇ ਬੁਲੰਦੀਆਂ ਤੇ ਪਹੁੰਚ ਕੇ ਨਾ ਭੁੱਲ ਜਾਂਦੇ ਨੇ ਵੀ ਕਿੱਥੋਂ ਸਿੱਖਿਆ।
ਹਾਂਜੀ, ਕੁਝ ਬੱਚੇ ਮੇਰੇ ਕੋਲ ਹੈਗੇ ਨੇ ਜਿਨ੍ਹਾਂ ਨੂੰ ਮੈਂ ਨੈਸ਼ਨਲ ਲੈਵਲ ਤੱਕ ਵੀ ਲੈ ਗਿਆ, ਤੇ ਉਹਨਾਂ ਨੂੰ ਹੁੰਦਾ ਵੀ ਅਸੀਂ ਆਪ ਹੀ ਸਭ ਕੁਝ ਕਰ ਲਿਆ, ਟੀਚਰ ਦਾ ਕੋਈ ਨਹੀਂ।
ਹੂੰ ਹੂੰ
ਜਿਹੜਾ ਹੱਥ ਦਾ ਗੁਣ ਹੈ ਉਹ ਬੰਦਾ ਕਦੇ ਮਾਰ ਨਹੀਂ ਖਾਊਗਾ, ਪੜ੍ਹਾਈ ਵਾਲਾ ਫੇਰ ਹੀ ਵਿਹਲਾ ਫਿਰੂਗਾ।
ਹੂੰ
ਤੁਸੀਂ ਦੇਖਿਆ ਹੋਣਾ ਜਿਹੜੇ ਮੈਰਿਟ 'ਚ ਆਉਂਦੇ ਨੇ, ਕਿਉਂ ਮੈਰਿਟ ਨਾਮ ਦੀ ਹੈ ਜੀ, ਕਿਤਾਬੀ ਕੀੜੇ ਬੱਚੇ ਜ਼ਿਆਦਾ ਬਣ ਗਏ।
ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਜੀ ਗਾਇਕੀ ਬਹੁਤ ਉਹਦੇ ਵਿੱਚ ਫਰਕ ਆਇਆ। ਹੁਣ ਇਹ ਨਹੀਂ ਪਤਾ ਲੱਗਦਾ ਮਿਊਜ਼ਿਕ ਦੀ ਆਵਾਜ਼ ਜ਼ਿਆਦਾ ਗਾਣੇ ਦੀ ਘੱਟ ਹੈ, ਅਤੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ।
ਹੂੰ
ਹੁਣ ਹਾਸੇ ਵਾਲੀ ਗੱਲ ਹੀ ਹੈ, ਹੁਣ ਆਪਾਂ ਵਿਆਹਾਂ ਸ਼ਾਦੀਆਂ 'ਚ ਗੀਤ ਚੱਲਦੇ ਨੇ, ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਉਹ ਆਪਣੀ ਮੰਮੀ ਨੂੰ ਕਹੀ ਜਾਂਦਾ ਹੁੰਦਾ ਬੱਚਾ, ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ ਤੇਰੇ, ਹੈ ਨਾ।
ਹੂੰ ਹੂੰ
ਅਤੇ ਸਪੋਜ਼ ਕਰੋ ਭੈਣ ਭਾਈ ਨੱਚ ਰਹੇ ਨੇ, ਉਹ ਆਪਣੀ ਭੈਣ ਨੂੰ ਕਹੀ ਜਾਂਦਾ ਹੋਏ ਕਿ ਨੱਚਦੀ ਬਾਂਹ ਫੜ ਲਈ, ਲੱਕ ਤਾਂ ਨਹੀਂ ਮਾਰਿਆ।
ਸਤਿ ਸ਼੍ਰੀ ਅਕਾਲ ਜੀ, Punjabi Daak ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਅੱਜ ਪ੍ਰੋਗਰਾਮ Do Gallan Kariye ਦਾ ਸੱਤਵਾਂ ਐਪੀਸੋਡ ਲੈ ਕੇ ਅਸੀਂ ਹਾਜ਼ਰ ਹਾਂ। ਪਿਛਲੀ ਵਾਰ ਦੀ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਜਿਸ ਵਾਸਤੇ ਸ਼ੁਕਰਗੁਜ਼ਾਰ ਹਾਂ। ਤੇ ਅੱਜ ਫੇਰ ਤੁਹਾਡੇ ਨਾਲ ਇੱਕ ਸਟੇਟ ਅਵਾਰਡੀ ਸੰਗੀਤ ਟੀਚਰ ਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਜ਼ਿੰਦਗੀ ਸੰਘਰਸ਼ਮਈ ਹੈ, ਬਹੁਤ ਤਾਨੇ ਮਿਹਣਿਆਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਇਹਨਾਂ ਦੇ ਸਿਖਾਏ ਹੋਏ ਬੱਚੇ ਅੱਜ ਪੰਜਾਬ ਦੇ ਵਿੱਚ ਵੌਇਸ ਆਫ ਪੰਜਾਬ ਤੋਂ ਲੈ ਕੇ ਦੁਨੀਆ ਦੇ ਵੱਡੇ ਵੱਡੇ ਲੈਵਲ ਤੇ ਗਏ ਹੋਏ ਨੇ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਸਵਾਗਤ ਕਰਾਂਗੇ ਆਪਾਂ ਪ੍ਰਗਟ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਸਰ?
ਸਤਿ ਸ਼੍ਰੀ ਅਕਾਲ ਮੈਮ। ਹਾਂਜੀ ਠੀਕ ਹੈ ਜੀ,
ਹੋਰ ਸਰ ਕਿਵੇਂ ਲੱਗੀ ਜਾਂਦੀ ਹੈ ਸੰਗੀਤਮਈ ਜ਼ਿੰਦਗੀ?
ਬਹੁਤ ਵਧੀਆ ਲੰਘ ਰਹੀ ਹੈ ਜੀ। ਅਤੇ ਸਭ ਤੋਂ ਪਹਿਲਾਂ ਤਾਂ ਮੈਂ D five channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੇ ਜੋ ਐਕਸਪੀਰੀਅੰਸ ਇੱਥੇ ਤੁਹਾਡੇ ਨਾਲ ਸਾਂਝੇ ਕਰਨ ਦਾ ਮੌਕਾ ਦਿੱਤਾ। ਤੇ ਬਾਕੀ ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਉਹ 'ਚ ਸੰਘਰਸ਼ ਤਾਂ ਕਰਨਾ ਹੀ ਪੈਂਦਾ ਜੀ।
ਜੀ।
ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰੋ, ਲੋਕ ਲੋਕਾਂ ਦੇ ਮਿਹਣੇ ਤਾਨੇ ਵੀ ਸੁਣਨੇ ਪੈਂਦੇ ਨੇ ਵੀ ਆ ਤੂੰ ਕਿਹੜੇ ਕੰਜਰਖਾਨੇ 'ਚ ਲੱਗ ਗਿਆ, ਹੈ ਨਾ। ਜਦੋਂ ਮੈਂ ਸ਼ੁਰੂ ਕਰਿਆ ਸੀਗਾ, ਮੇਰੇ ਰਿਸ਼ਤੇਦਾਰ ਕਈ ਕਹਿੰਦੇ ਵੀ ਸੀਗੇ ਵੀ ਇੱਕ ਤਾਂ ਤੂੰ ਹੈਂਡੀਕੈਪਟ ਹੈ, ਵੀ ਆਹ ਕਿਹੜੇ ਕੰਮ ਲਾਤਾ, ਇਹਦਾ ਵਿਆਹ ਨਹੀਂ ਹੋਣਾ ਜੀ, ਆਹ ਨਹੀਂ ਹੋਣਾ, ਹੈ ਨਾ ਜੀ।
ਹੂੰ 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 ਹੂੰ
ਪਰ ਮੈਂ ਸੋਚ ਲਿਆ ਸੀ ਕਿ ਮੈਂ ਇਸ ਪਾਸੇ ਆਪਣਾ ਕਾਮਯਾਬ ਹੋਣਾ ਅਤੇ ਮੈਂ ਟੀਚਰ ਲੱਗਣਾ।
ਹੂੰ ਹੂੰ
ਮੈਂ ਗਿਆਰ੍ਹਵੀਂ ਬਾਰ੍ਹਵੀਂ 'ਚ ਆ ਕੇ ਸੋਚਿਆ ਸੀਗਾ ਕਿ ਮੈਂ ਮਿਊਜ਼ਿਕ ਟੀਚਰ ਬਣਨਾ, ਕਿਉਂਕਿ ਮੈਂ ਸ਼ੁਰੂ ਤੋਂ ਗਾਉਂਦਾ ਠੀਕ ਸੀਗਾ।
ਹੂੰ ਹੂੰ
ਸਰਕਾਰੀ ਸਕੂਲ 'ਚ ਪੜ੍ਹਿਆ ਜੀ ਮੈਂ, ਇਹ ਤ੍ਰਿਪੜੀ ਹਿੰਦੂ ਪਬਲਿਕ ਸਕੂਲ ਹੈ ਜੀ, ਉੱਥੇ ਪੜ੍ਹਿਆ ਮੈਂ ਦਸਵੀਂ ਤੱਕ।
ਜੀ।
ਅਤੇ ਜਿਹੜੀ ਮੇਰੀ ਕਲਾ ਹੈ, ਉੱਥੇ ਸੰਗੀਤ ਟੀਚਰ ਨਾ ਹੋਣ ਕਰਕੇ ਰੁਲ ਗਈ ਜੀ। ਕਹਿਣ ਤੋਂ ਭਾਵ ਇਹ ਹੈ ਕਿ ਮੈਂ ਕਦੇ ਵੀ ਸਕੂਲ ਲੈਵਲ ਤੱਕ ਪਾਰਟੀਸਪੇਟ ਨਹੀਂ ਕੀਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਂ ਕਾਲਜ 'ਚ ਆਇਆ, ਖਾਲਸਾ ਕਾਲਜ ਪਟਿਆਲਾ 'ਚ, ਮੇਰੇ ਉਸਤਾਦ ਜੀ ਤਜਿੰਦਰ ਸਿੰਘ ਜੀ ਨੇ, ਜੋ ਅੱਜ ਕੱਲ੍ਹ ਖਾਲਸਾ ਕਾਲਜ 'ਚ ਤਬਲਾ ਇੰਸਟਰਕਟਰ ਦੀ ਪੋਸਟ 'ਤੇ ਨੇ, ਉਹਨਾਂ ਦੇ ਪ੍ਰੇਰਿਤ ਕਰਨ 'ਤੇ ਮੈਂ ਖਾਲਸਾ ਕਾਲਜ ਆਇਆ ਜੀ।
ਜੀ। ਜੀ। ਜੀ।
ਅਤੇ ਉੱਥੋਂ ਮੇਰਾ ਅਸਲੀ ਜੋ ਸੰਗੀਤ ਦਾ ਕਹਿਣ ਤੋਂ ਭਾਵ ਸ਼ੁਰੂ ਹੋਇਆ ਮੇਨ, ਉੱਥੋਂ ਸ਼ੁਰੂਆਤ ਹੋਈ ਹੈ ਮੇਰੀ।
ਹੂੰ
ਕਿਉਂਕਿ ਨਹੀਂ ਪਹਿਲਾਂ ਮੈਨੂੰ ਕੁਛ ਪਤਾ ਨਹੀਂ ਸੀ, ਉਂਝ ਗਾਉਂਦੇ ਸੀਗੇ, ਜਿਵੇਂ ਕੈਸਟ ਸੁਣ ਲਈ ਉਹਨੂੰ ਸੁਣ ਕੇ ਗਾ ਲਿਆ, ਪਰ ਅਸਲੀ ਸੰਗੀਤ ਬਾਰੇ ਖਾ ਖਾਲਸਾ ਕਾਲਜ 'ਚ ਆ ਕੇ ਪਤਾ ਲੱਗਿਆ ਅਤੇ ਉੱਥੋਂ ਮੇਰੀ ਅਸਲੀ ਜ਼ਿੰਦਗੀ ਸ਼ੁਰੂ ਹੋਈ ਸੀ ਸੰਗੀਤ ਦੀ।
ਜੀ। ਹੂੰ ਜੀ। ਹੂੰ
ਅਤੇ ਫਿਰ ਸੰਗੀਤ ਦੇ ਵਿੱਚ ਹੀ ਮੈਂ ਪੜ੍ਹਾਈ ਕੀਤੀ ਸਾਰੀ ਜੀ ਆਪਣੀ। ਅਤੇ ਉੱਥੋਂ ਆ ਕੇ ਸੋਚ ਲਿਆ ਸੀ ਮੈਂ ਜੇ ਬਣੂੰਗਾ ਮਿਊਜ਼ਿਕ ਟੀਚਰ ਬਣੂੰਗਾ, ਕਿਉਂਕਿ ਜੋ ਮੇਰੇ ਨਾਲ ਹੋਇਆ ਬਚਪਨ ਦੇ ਵਿੱਚ ਮੈਨੂੰ ਉਹ ਪਲੇਟਫਾਰਮ ਨਹੀਂ ਮਿਲਿਆ, ਤਾਂ ਮੈਂ ਆਪਣੇ ਬੱਚਿਆਂ ਦੇ ਥਰੂ ਉਹਨਾਂ ਨੂੰ ਸਿਖਾ ਕੇ ਉਹ ਆਪਣੀ ਜੋ ਮੇਰੀਆਂ ਰਹਿੰਦੀਆਂ ਸੀ ਅਧੂਰੀਆਂ ਖੁਆਇਸ਼ਾਂ ਉਹ ਪੂਰੀਆਂ ਹੋਣਗੀਆਂ।
ਅੱਛਾ ਜੀ। ਹੂੰ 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 ਹੂੰ
ਹਾਂਜੀ
ਤੁਹਾਨੂੰ ਕਦੀ ਐ ਨਹੀਂ ਲੱਗਿਆ ਵੀ ਜੇ ਮੈਨੂੰ ਸਮੇਂ ਸਿਰ ਕੋਈ ਮਿਲ ਜਾਂਦਾ ਤੇ ਅੱਜ ਮੈਂ ਕਿਤੇ ਦੀ ਕਿਤੇ ਹੋਣਾ ਸੀ? ਮਲਾਲ ਜਿਹਾ ਹੁੰਦਾ ਹੋਊਗਾ, ਹਨਾ?
ਹਾਂਜੀ ਹੁੰਦਾ, ਕਿਉਂਕਿ ਇੱਕ ਤਾਂ ਘਰੋਂ ਇੰਨੀ ਸਪੋਰਟ ਨਹੀਂ ਹੁੰਦੀ ਸੀਗੀ ਅਤੇ ਘਰਦਿਆਂ ਨੂੰ ਹੁੰਦਾ ਵੀ ਅੱਜ ਕੱਲ੍ਹ ਵੀ ਹੈਗਾ ਵੀ ਮੇਰਾ ਬੱਚਾ ਅੱਛਾ ਬਣ ਕੇ ਮੈਡੀਕਲ ਨੋਨ ਮੈਡੀਕਲ ਕਰਕੇ ਡਾਕਟਰ ਬਣ ਜੇ ਜਾਂ ਕੋਈ ਇੰਜੀਨੀਅਰ ਬਣ ਜੇ ਜਾਂ ਕੋਈ ਚੰਗਾ ਅਫਸਰ ਬਣ ਜੇ, ਕਿਉਂਕਿ ਸਾਰੇ ਪੇਰੈਂਟਸ ਇੱਕੋ ਚੀਜ਼ ਸੋਚਦੇ ਨੇ, ਇਹ ਨਹੀਂ ਸੋਚਦੇ ਕਿ ਇਸ ਤੋਂ ਇਲਾਵਾ ਵੀ ਬੱਚੇ ਦੀਆਂ ਹੋਰ ਭਾਵਨਾਵਾਂ ਹੁੰਦੀਆਂ ਨੇ।
ਹੂੰ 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 ਹੂੰ
ਕਿਉਂਕਿ ਬੱਚ ਹਰ ਕੋਈ ਬੱਚਾ ਮੈਥ ਦੇ ਵਿੱਚ ਵਧੀਆ ਨਹੀਂ ਹੁੰਦਾ ਜਾਂ ਸਾਇੰਸ ਦੇ ਵਿੱਚ ਵਧੀਆ ਨਹੀਂ ਹੁੰਦਾ, ਹਰੇਕ ਦਾ ਆਪਣਾ ਆਪਣਾ ਬੱਚੇ ਦਾ ਕੈਲੀਬਰ ਹੁੰਦਾ ਕਿ ਮੈਂ ਇਸ ਪਾਸੇ, ਕਿਉਂਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਜੋ ਮੈਥ ਸਾਇੰਸ ਦੇ ਵਿੱਚ ਅੱਛੇ ਹੁੰਦੇ ਨੇ ਉਹ ਕਿਸੇ ਹੋਰ ਫੀਲਡ 'ਚ ਨਹੀਂ ਜਾ ਸਕਦੇ।
ਹਾਂ ਹੂੰ ਹੂੰ ਹਾਂ
ਹੁਣ ਬੱਚੇ ਸਪੋਰਟਸਮੈਨ ਲਾ ਲਓ, ਜੇ ਉਹ ਗੇਮ ਨਹੀਂ ਕਰਨਗੇ ਤਾਂ ਕੀ ਉਹ ਅੱਗੇ ਕਾਮਯਾਬ ਹੋ ਸਕਦੇ ਨੇ ਤੇ ਦੇਸ਼ ਲਈ ਮੈਡਲ ਕੌਣ ਲੈ ਕੇ ਆਊਗਾ? ਇਸੇ ਤਰ੍ਹਾਂ ਸੰਗੀਤ ਹੈ।
ਹੂੰ
ਸਾਡੇ ਸਮੇਂ ਜਦੋਂ ਅਸੀਂ ਪੜ੍ਹਦੇ ਸੀ, ਉਦੋਂ ਸੰਗੀਤ ਦਾ ਇੰਨਾ ਪ੍ਰਚਲਨ ਨਹੀਂ ਸੀ, ਸਕੂਲਾਂ 'ਚ ਪੋਸਟਾਂ ਨਹੀਂ ਸੀ, ਹੁਣ ਵੀ ਨਹੀਂ ਹੈਗੀਆਂ।
ਹੂੰ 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 ਹੂੰ
ਤੇ ਮੈਂ ਤਾਂ ਉਸ ਰੱਬ ਦਾ ਸ਼ੁਕਰਗੁਜ਼ਾਰ ਕਰਦਾ ਕਿ ਜਿਹੜੀ ਮੇਰੀ ਮਨ ਭਾਉਂਦੀ ਪੋਸਟ ਮੈਨੂੰ ਮਿਲੀ ਜੀ, ਮੈਂ ਸਕੂਲ 'ਚ ਬੱਚਿਆਂ ਨੂੰ ਸਿਖਾ ਰਿਹਾ ਤੇ ਸੇਵਾ ਕਰ ਰਿਹਾ ਜੀ ਬੱਚਿਆਂ ਦੀ।
ਹੂੰ ਹੂੰ ਹੂੰ।
ਹਾਂਜੀ
ਅੱਛਾ, ਸੰਗੀਤ ਨੂੰ ਨਾ ਲੋਕ ਪਿਆਰ ਵੀ ਬੜਾ ਕਰਦੇ ਨੇ, ਤੇ ਪਰ ਜੇ ਪੇਸ਼ਾ ਅਪਣਾਉਣਾ ਹੋਵੇ ਫਿਰ ਆਪਾਂ ਕਹਿੰਦੇ ਆ ਕਿ ਨਹੀਂ ਆ ਕਿੱਧਰ ਤੂੰ ਵੜੀ ਜਾਂਦਾ, ਹਨਾ?
ਹਾਂਜੀ ਹਾਂਜੀ ਇਹ ਹੈ ਜੀ, ਕਿਉਂਕਿ ਹਜੇ ਮੁੰਡਿਆਂ ਨੂੰ ਘੱਟ ਹੈ, ਕੁੜੀਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਹਾਂ।
ਕਿਉਂਕਿ ਮੈਂ ਮੇਰੇ ਕੋਲ ਮੈਂ ਪਹਿਲਾਂ ਸੱਤ ਸਾਲ ਗਰਲ ਸਕੂਲਾਂ 'ਚ ਹੀ ਰਿਹਾ ਜੀ, ਉੱਥੇ ਮੈਨੂੰ ਬੜੀ ਪਰੇਸ਼ਾਨੀ ਆਉਂਦੀ ਸੀ।
ਹੂੰ ਹੂੰ
ਕੋਈ ਬੱਚਾ ਬਹੁਤ ਵਧੀਆ ਸੀ ਪਰ ਪੇਰੈਂਟਸ ਦਾ ਦੇ ਵਿਚਾਰ ਹੋਰ ਸੀ।
ਹੂੰ ਹੂੰ
ਰਾਜਪੁਰੇ ਮੈਂ ਤੁਹਾਨੂੰ ਦੱਸਦਾ, ਇੱਕ ਮੇਰੀ ਸਟੂਡੈਂਟ ਸੀ ਗਰਲ ਸਕੂਲ ਦੇ ਵਿੱਚ, ਜਸਵਿੰਦਰ ਕੌਰ, ਉਹ ਬਹੁਤ ਸੋਹਣਾ ਗਾਉਂਦੀ ਸੀ।
ਹੂੰ ਹੂੰ ਜੀ। ਹੂੰ
ਤੇ ਉਹਨੂੰ ਮੈਂ ਜਦੋਂ ਤਿਆਰੀ ਕਰਾਈ, ਕਹਿੰਦੀ ਸਰ ਮੈਂ ਪਾਰਟੀਸਪੇਟ ਨਹੀਂ ਕਰਨਾ।
ਹੂੰ
ਮੈਂ ਕਿਹਾ ਵੀ ਬੇਟੇ ਕੀ ਹੋਇਆ ਤੈਨੂੰ? ਕਹਿੰਦੀ ਮੇਰੇ ਪੇਰੈਂਟਸ ਅਲਾਓ ਨਹੀਂ ਕਰਦੇ। ਵੀ ਮੇਰੇ ਪੇਰੈਂਟਸ ਪੇਰੈਂਟਸ ਤਾਂ ਕਹਿੰਦੇ ਨੇ, ਪਰ ਜਿਹੜੇ ਮੇਰੇ ਚਾਚੇ ਤਾਏ ਨੇ ਜਾਂ ਹੋਰ, ਉਹ ਉਹਨਾਂ ਨੂੰ ਟੋਕਦੇ ਨੇ ਵੀ ਕੁੜੀ ਨੂੰ ਇਸ ਪਾਸੇ ਨਹੀਂ ਲਾਉਣਾ।
ਹੂੰ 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 ਹੂੰ
ਫਿਰ ਮੈਂ ਉਹਦੇ ਫਾਦਰ ਨੂੰ ਬੁਲਾਇਆ, ਮੈਂ ਕਿਹਾ ਜੀ ਤੁਸੀਂ ਦੱਸੋ ਮੁੰਡੇ ਕੁੜੀ 'ਚ ਫਰਕ ਸਮਝਦੇ ਹੋ ਜੀ? ਉਹ ਕਹਿੰਦੇ ਨਹੀਂ ਸਮਝਦੇ ਜੀ।
ਹਾਂ।
ਮੈਂ ਕਿਹਾ ਫਿਰ ਜੇ ਤੁਹਾਡਾ ਮੁੰਡਾ ਇਹੀ ਕੰਮ ਕਰੇ ਤਾਂ ਤੁਸੀਂ ਉਹਦਾ ਸਾਥ ਨਹੀਂ ਦਿਓਗੇ?
ਹੂੰ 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 ਹੂੰ
ਕਹਿੰਦਾ ਹਾਂਜੀ। ਫਿਰ ਉਹਨੂੰ ਕਿਹਾ, ਮੈਂ ਕਿਹਾ ਜਿਹੜੀ ਕੁੜੀ ਹੁੰਦੀ ਹੈ, ਜਿਹੜੀ ਧੀ ਹੁੰਦੀ ਹੈ, ਉਹ ਆਪਣੀਆਂ ਜੋ ਖੁਆਇਸ਼ਾਂ ਜ਼ਿਆਦਾਤਰ ਪੇਕੇ ਰਹਿ ਕੇ ਪੂਰੀਆਂ ਕਰ ਸਕਦੀ ਹੈ।
ਹੂੰ ਪੂਰੀਆਂ ਕਰ। ਹਾਂਜੀ ਹਾਂਜੀ।
ਕੱਲ੍ਹ ਨੂੰ ਉਹਦੀ ਮੈਰਿਜ ਹੋ ਗਈ, ਉਹਨੂੰ ਉੱਦਾਂ ਦਾ ਸਾਥ ਦੇਣ ਵਾਲਾ ਪਤੀ ਨਾ ਮਿਲਿਆ, ਸਹੁਰੇ ਨਾ ਮਿਲੇ, ਉਹਦੀ ਜਿਹੜੀ ਕਲਾ ਉੱਥੇ ਰੁਕ ਜਾਂਦੀ ਹੈ।
ਹੂੰ
ਫਿਰ ਉਹ ਗੁੜੀਆ ਨੂੰ ਮੈਂ ਜੀ ਉਹਨਾਂ ਉਹਦੇ ਪੇਰੈਂਟਸ ਨੇ ਕਿਹਾ ਕਰਾਓ, ਫਿਰ ਉਹ ਸਟੇਟ ਲੈਵਲ ਦਾ ਜਿੱਤ ਕੇ ਵੀ ਆਈ ਸੀ।
ਹੂੰ ਹੂੰ।
ਹਾਂਜੀ
ਅੱਛਾ, ਇੱਦਾਂ ਹੁੰਦਾ ਨਾ ਕਿ ਪਹਿਲਾਂ ਜਦੋਂ ਬੱਚਾ ਸੰਗੀਤ ਲਾਈਨ ਦੇ ਵਿੱਚ ਹੁੰਦਾ ਉਦੋਂ ਤੇ ਰਿਸ਼ਤੇਦਾਰ ਵੀ ਤਾਨੇ ਮਿਹਣੇ ਮਾਰਦੇ ਨੇ, ਪਰ ਕੱਲ ਨੂੰ ਜਦੋਂ ਵੱਡਾ ਕਲਾਕਾਰ ਬਣ ਜਾਂਦਾ ਫਿਰ ਉਹੀ ਲੋਕਾਂ ਦੀ ਸੋਚ ਹੋਰ ਹੋ ਜਾਂਦੀ ਹੈ।
ਹਾਂਜੀ ਹਾਂ ਹੋਰ ਹੋ ਜਾਂਦੀ। ਹਾਂਜੀ, ਹੁਣ ਮੈਂ ਜਿਵੇਂ ਮੈਂ ਮਿਊਜ਼ਿਕ ਟੀਚਰ ਹਾਂ ਜੀ, ਮੈਨੂੰ ਵੀ ਇਸ ਚੀਜ਼ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਜਿਵੇਂ ਅਸੀਂ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਹਾਂ, ਕੰਪੀਟੀਸ਼ਨ ਆਉਂਦੇ ਨੇ ਸਾਡੇ ਗੌਰਮੈਂਟ ਲੈਵਲ ਦੇ, ਬਹੁਤ ਆਉਂਦੇ ਨੇ ਜੀ ਸਰਕਾਰੀ ਕੰਪੀਟੀਸ਼ਨ, ਤੇ ਬੱਚਿਆਂ ਨੂੰ ਪੀਰੀਅਡ ਮਿਸ ਕਰਨੇ ਪੈਂਦੇ ਨੇ ਜੀ ਜੋ ਆਪਾਂ ਤਿਆਰੀ ਕਰਾਉਣੀ ਹੈ।
ਹੂੰ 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 ਹੂੰ
ਕੁਛ ਕੁ ਟੀਚਰ ਉਹਨਾਂ ਬੱਚਿਆਂ ਨੂੰ ਫਿਰ ਮਿਹਣੇ ਤਾਨੇ ਮਾਰਦੇ ਬਹੁਤ ਜ਼ਿਆਦਾ, ਤੁਸੀਂ ਆਹੀ ਕੰਜਰਖਾਨਾ ਕਰੋ ਜੀ, ਇਹ ਤੁਸੀਂ ਆਹੀ ਕੁਛ ਕਰਨ ਜੋਗੇ ਰਹਿ ਗਏ ਜੀ, ਪੜ੍ਹਾਈ 'ਚ ਨਲਾਇਕ ਹੋ ਜੀ।
ਹੂੰ ਹਾਂ। ਹੂੰ
ਕਿਉਂਕਿ ਹੋਣਾ ਤਾਂ ਇਹ ਚਾਹੀਦਾ ਬੱਚੇ ਨੂੰ ਹੌਸਲਾ ਦਿਓ ਵੀ ਬੇਟੇ ਤੁਸੀਂ ਪੜ੍ਹਾਈ ਦੇ ਨਾਲ ਨਾਲ ਕਲਚਰ ਐਕਟੀਵਿਟੀ 'ਚ ਵੀ ਵਧੀਆ ਕਰ ਰਹੇ ਹੋ, ਤੁਸੀਂ ਸਭ ਤੋਂ ਵਧੀਆ ਬੱਚੇ ਹੋ।
ਹੂੰ ਹੂੰ ਹੂੰ
ਸਗੋਂ ਉਹਨਾਂ ਨੂੰ ਕਹਿਣਾ ਤੁਸੀਂ ਨਲਾਇਕ ਹੋ ਜਾਂ ਹੋਰ, ਇਹ ਬਹੁਤ ਵੱਡੀ ਆਪਣੇ ਟੀਚਰਾਂ ਦੀ ਵੀ ਕਹਿ ਸਕਦੇ ਹਾਂ, ਪੇਰੈਂਟਸ ਨੂੰ ਵੀ ਭੜਕਾਉਂਦੇ ਨੇ ਫਿਰ, ਜਿਹੜੀ ਮੈਨੂੰ ਜਿਹੜੀ ਮੈਨੂੰ ਸਾਹਮਣਾ ਕਰਨਾ ਪੈ ਰਿਹਾ ਇਹ ਪਰੇਸ਼ਾਨੀ ਦਾ।
ਹੂੰ
ਪਰ ਬੱਚੇ ਮੇਰੇ ਇੰਨੇ ਪੱਕੇ ਨੇ ਜਿਨ੍ਹਾਂ ਨੂੰ ਮੈਂ ਸਿਖਾ ਰਿਹਾ।
ਹੂੰ
ਸਾਡਾ ਸਕੂਲ ਹੈਗਾ ਜੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ।
ਜੀ।
ਤੇ ਮੇਰੇ ਕੋਲ ਬੱਚੇ ਛੋਟੇ ਛੋਟੇ ਦੂਜੀ ਤੀਜੀ 'ਚ ਉਹ ਗੇੜੇ ਮਾਰਦੇ, ਮਿਊਜ਼ਿਕ ਰੂਮ ਦੇ ਅੱਗੋਂ ਲੰਘਦੇ ਨਾ, ਉੱਪਰ ਗੇੜਾ ਮਾਰਦੇ ਨੇ।
<laughs>
ਤੇ ਮੈਨੂੰ ਕੋਈ ਮੱਥਾ ਐਂ ਜਿਵੇਂ ਗੁਰਦੁਆਰੇ ਮੱਥਾ ਟੇਕਦੇ ਨੇ, ਐਦਾਂ ਮੱਥਾ ਟੇਕ ਕੇ, ਜਾਂ ਹੋਰ ਕਈ ਬੱਚੇ ਤਾਂ ਬਾਬਾ ਜੀ ਕਹਿੰਦੇ ਨੇ ਵੀ ਉਹਨਾਂ ਦੇ ਕੀਰਤਨ ਸਿਖਾਉਂਦੇ ਨੇ ਜਾਂ ਹੋਰ ਹੈ ਨਾ।
ਹੂੰ। ਹਾਂ। <laughs> ਹਾਂ।
ਤੇ ਉੱਥੋਂ ਸ਼ੁਰੂ ਹੋ ਕੇ ਉਹ ਫਿਰ ਸੋਸ਼ਲਾਂ ਦੇ ਵਿੱਚ ਛੇਵੀਂ 'ਚ ਅਸੀਂ ਮਿਊਜ਼ਿਕ ਲੈਣਾ।
ਹੂੰ।
ਤੇ ਉਸ ਤੋਂ ਬਾਅਦ ਉਹ ਬੱਚੇ ਹੁਣ ਮੇਰੇ ਜਿਹੜੇ ਬੱਚੇ ਹੁਣ ਮੇਰੇ ਕੋਲ ਗਿਆਰ੍ਹਵੀਂ ਬਾਰ੍ਹਵੀਂ 'ਚ ਹੋਏ ਨੇ, ਉਹ ਚੌ- ਚੌਥੀ ਪੰਜਵੀਂ ਸ਼ੁਰੂ ਹੋਏ ਹੋਏ ਨੇ ਜੀ।
ਹੂੰ। ਹੂੰ।
ਆ ਹੁਣ ਇਹ ਲਾਸਟ ਮੇਰੀ ਸਟੂਡੈਂਟ ਹੈ ਮਨਦੀਪ ਕੌਰ, ਜੋ ਕਿ ਨੈਸ਼ਨਲ ਵਿੱਚੋਂ ਪਾਰਟੀਸਪੇਟ ਕਰਕੇ ਆਈ ਹੈ ਫੋਕ ਸਿੰਗਿੰਗ ਦੇ ਵਿੱਚ, ਸਟੇਟ ਜਿੱਤ ਕੇ ਜੀ।
ਜੀ। ਅੱਛਾ।
ਤੇ ਮੇਰੇ ਹਰ ਸਾਲ ਬੱਚੇ, ਪਹਿਲਾਂ ਸਾਡਾ ਜ਼ਿਲ੍ਹਾ ਲੈਵਲ ਤੇ ਕੰਪੀਟੀਸ਼ਨ ਹੁੰਦੇ ਨੇ ਜੀ, ਉਸ ਤੋਂ ਬਾਅਦ ਜ਼ੋਨ ਲੈਵਲ ਦੇ ਪੰਜ ਛੇ ਜ਼ਿਲ੍ਹੇ ਜ਼ੋਨ ਹੁੰਦੀ ਹੈ ਜੀ, ਫਿਰ ਸਟੇਟ ਲੈਵਲ ਤੇ।
ਜੀ। ਹੂੰ। ਹੂੰ।
ਇਹਨਾਂ ਵਿੱਚੋਂ ਸਾਡਾ ਪਹਿਲਾ ਸਰਕਾਰੀ ਸਕੂਲ ਹੈ ਜੀ ਜਿਹਦੇ ਘੱਟੋ ਘੱਟ ਚਾਰ ਪੰਜ ਬੱਚੇ ਸਟੇਟ ਲੈਵਲ ਜਿੱਤ ਕੇ ਨੈਸ਼ਨਲ ਜਾਂਦੇ ਨੇ ਹਰ ਸਾਲ, ਦੋ ਤਿੰਨ ਤਾਂ ਪੱਕੇ ਹੀ ਜਾਂਦੇ ਨੇ ਜੀ।
ਹੂੰ ਹੂੰ।
ਹਾਂਜੀ।
ਕਦੀ ਐਵੇਂ ਹੋਇਆ ਕਿ ਤੁਹਾਡੇ ਨਾਲ ਕੋਈ ਸਟੂਡੈਂਟ ਰੁੱਸ ਗਿਆ ਹੋਵੇ ਵੀ ਤੁਸੀਂ ਮੈਨੂੰ ਨਹੀਂ ਚਾਂਸ ਦਿੱਤਾ, ਤੁਸੀਂ ਦੂਜੇ ਬੰਦੇ ਨੂੰ ਭੇਜਿਆ?
ਹਾਂ, ਰੁੱਸਦੇ ਨੇ ਜੀ, ਕਿਉਂਕਿ ਮੈਂ ਤਾਂ ਇਹ ਦੇਖਣਾ ਵੀ ਇਹ ਬੱਚੇ 'ਚ ਕਾਬਲੀਅਤ ਕੀ 'ਚ ਵੱਧ ਹੈ।
ਹਾਂ। ਹੂੰ।
ਕੁਛ ਕੁ ਬੱਚੇ ਕਹਿੰਦੇ ਨੇ ਵੀ ਸਾਨੂੰ ਮੌਕਾ ਨਹੀਂ ਮਿਲਿਆ, ਫਿਰ ਉਹਨਾਂ ਨੂੰ ਕਹਿਣਾ ਬੇਟੇ ਵੀ ਤੁਸੀਂ ਹੋਰ ਮਿਹਨਤ ਕਰੋ, ਇਹਨਾਂ ਨਾਲੋਂ ਵੱਧ ਤਿਆਰੀ ਕਰੋ, ਉਹਨਾਂ ਤੋਂ ਅੱਗੇ ਜਾਓ।
ਹੂੰ। ਹੂੰ।
ਤੇ ਰੁੱਸ ਵੀ ਜਾਂਦੇ ਨੇ, ਪਰ ਮੇਰਾ ਸੁਭਾਅ ਕਿ ਮੈਂ ਵੀ ਰੁੱਸ ਜਾਂਦਾ ਬੱਚਿਆਂ ਨਾਲ, ਕਿਉਂਕਿ ਮੇਰਾ ਜਿਹੜਾ ਸੰਗੀਤ ਵਿਸ਼ਾ ਨਾ ਜੀ, ਇਹਦੇ ਵਿੱਚ ਬੱਚਿਆਂ ਨਾਲ ਬੱਚੇ ਬਣਨਾ ਪੈਂਦਾ ਜੀ, ਕਿਉਂਕਿ ਤੁਸੀਂ ਨਾ ਤਾਂ ਰੋਬ ਨਾਲ ਸਿਖਾ ਸਕਦੇ ਹੋ ਤੇ ਨਾ ਹੀ ਉਹਨਾਂ ਨੂੰ ਕੋਈ ਲਾਲਚ ਦੇ ਕੇ ਸਿਖਾ ਸਕਦੇ ਹੋ।
<laughs> ਹੂੰ। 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 ਹੂੰ।
ਇਹ ਹੈ ਕਿ ਉਹਨਾਂ ਨਾਲ ਬੱਚੇ ਨਾਲ ਬੱਚਾ ਬਣਨਾ ਪੈਂਦਾ ਹੈ, ਉਹਨਾਂ ਨਾਲ ਮਜ਼ਾਕਾਂ ਵੀ ਕਰਨੇ ਪੈਂਦੇ ਨੇ, ਹਾਸੀ ਮਖੌਲ ਵੀ ਕਰਨੇ ਪੈਂਦੇ ਨੇ।
ਹੂੰ।
ਬੱਚਿਆਂ ਨੂੰ ਇਹ ਮਹਿਸੂਸ ਹੋਵੇ ਕਿ ਅਸੀਂ ਉਰੋਂ ਵਧੀਆ ਆਪਣੇ ਜਿਵੇਂ ਘਰ 'ਚ ਬਹਿ ਕੇ ਸਿੱਖਦੇ ਐਂ ਸਿੱਖ ਸਕਦੇ ਹਾਂ ਜੀ।
ਹੂੰ। ਅ, ਕਈ ਵਾਰ ਹੁੰਦਾ ਹੈ ਕਿ ਕਿਸੇ ਨੂੰ ਨਾ ਰੱਬੀ ਦਾਤ ਹੁੰਦੀ ਹੈ, ਅ, ਰੱਬੀ ਗਲਾ ਮਿਲਿਆ ਹੁੰਦਾ ਹੈ।
ਹਾਂਜੀ।
ਕਈ ਵਾਰ ਆਪਾਂ ਸਿਖਾਉਂਦੇ ਹਾਂ ਕਿ ਸੰਗੀਤ ਕਲਾ ਦੇ ਵਿੱਚ ਵੀ ਇਦਾਂ ਕਿ ਹਾਂ ਤੁਸੀਂ ਕਿਸੇ ਨੂੰ ਦੇਖ ਕੇ ਟੈਲੈਂਟ ਪਛਾਣਿਆ ਹੋਵੇ ਕਿ ਤੈਨੂੰ ਸਿਖਾਉਣ ਦੀ ਲੋੜ ਨਹੀਂ, ਤੂੰ ਗਿਫਟ ਲੈ ਕੇ ਆਇਆ ਪਰਮਾਤਮਾ ਤੋਂ।
ਹੂੰ। ਤੁਹਾਨੂੰ ਮੈਂ ਦੱਸਦਾ ਜੀ, ਦੋ ਹਜ਼ਾਰ ਗਿਆਰਾਂ ਦੀ ਗੱਲ ਹੈ ਜੀ।
ਹੂੰ।
ਮੇਰੇ ਮਿੱਤਰ ਨੇ ਇੱਕ ਡਰਾਇੰਗ ਟੀਚਰ ਨੇ, ਦਲਜੀਤ ਸਿੰਘ, ਉਹ ਮੇਰੇ ਕੋਲ Kaur B ਬਾਰੇ ਪੁੱਛਣ ਆਏ ਸੀ।
ਜੀ। ਹੂੰ।
ਉਹਨਾਂ ਨੇ ਮੈਨੂੰ Kaur B ਦੀ ਆਵਾਜ਼ ਸੁਣਾਈ ਵੀ ਇਹ ਕੁੜੀ ਨੂੰ ਸਿਖਾਉਣਾ ਜੀ।
ਹੂੰ।
ਮੈਂ ਕਿਹਾ ਇਹਨੂੰ ਸਿੱਖਣ ਦੀ ਲੋੜ ਨਹੀਂ, ਇਹ ਵੈਸੇ ਹੀ ਕਾਮਯਾਬ ਹੋ ਜਾਊਗੀ।
ਹੂੰ। ਹੂੰ।
ਤੇ ਦੇਖੋ ਜੋ ਕੁੜੀ ਕਾਮਯਾਬ ਹੋਈ ਹੈ, ਹੈ ਨਾ ਜੀ।
ਹੂੰ।
ਇਸ ਤਰ੍ਹਾਂ ਮੇਰੇ ਕੋਲ ਦੋ ਬੱਚੇ ਨੇ ਮੇਰੇ, ਸੋਹੇਲ ਖਾਨ ਤੇ ਅਰਸ਼ ਅਲੀ, ਜੋ ਕਿ ਅੱਜ ਕੱਲ੍ਹ ਵਿੰਦਰ ਨੱਥੂ ਮਾਜਰਾ ਜੀ ਨੇ ਬੌਂਡ ਕੀਤੇ ਹੋਏ ਨੇ।
ਹੂੰ। ਹੂੰ।
ਉਹਨਾਂ ਦੇ ਤਿੰਨ ਚਾਰ ਫਿਲਮਾਂ 'ਚ ਗਾਣੇ ਵੀ ਆ ਚੁੱਕੇ ਨੇ ਜੀ।
ਜੀ।
ਪਹਿਲਾਂ ਦੋ ਹਜ਼ਾਰ ਚੌਦਾਂ 'ਚ ਦੋਨੇ ਵਾਇਸ ਆਫ ਪੰਜਾਬ, ਜੋ ਕਿ ਪੀਟੀਸੀ ਪੰਜਾਬੀ 'ਤੇ ਆਉਂਦਾ ਹੈ, ਦੋਨੇ ਫਾਈਨਲਿਸਟ ਰਹੇ ਨੇ।
ਹੂੰ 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 ਹੂੰ। ਹੂੰ ਹੂੰ।
ਸੋਹੇਲ ਖਾਨ ਉਸ ਟਾਈਮ ਸੈਕੰਡ ਆਏ ਸੀ ਜੀ।
ਜੀ।
ਇਸ ਤਰ੍ਹਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਦੋ ਵਿਨਰ ਕੱਢਣੇ ਸੀ ਸੀਨੀਅਰ ਦੇ ਵਿੱਚ, ਦੋ ਉਹਨਾਂ ਨੇ ਸੈਕਿੰਡ ਕੱਢਣੇ ਸੀ, ਤਾਂ ਸੋਹੇਲ ਖਾਨ ਤੇ ਅਰਸ਼ ਅਲੀ ਦੋਨੇ ਸੈਕਿੰਡ ਆਏ ਸੀ।
ਹੂੰ। ਹੂੰ ਹੂੰ। ਹੂੰ
ਵੈਸੇ ਤਾਂ ਮੇਰੇ ਹਿਸਾਬ ਨਾਲ ਤਾਂ ਫਸਟ ਸੀਗੇ, ਪਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੇ ਰਿਐਲਿਟੀ ਸ਼ੋਅ ਹੁੰਦੇ ਨੇ, ਇਹਨਾਂ ਵਿੱਚ ਬਹੁਤ ਹੇਰਾ ਫੇਰੀਆਂ ਹੁੰਦੀਆਂ ਨੇ, ਬਹੁਤ ਕੁਝ ਹੁੰਦਾ ਜੀ।
ਹੂੰ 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 ਹੂੰ
ਪਰ ਮੈਨੂੰ ਆਪਣੇ ਜਿੰਨੇ ਮੇਰੇ ਵਿਦਿਆਰਥੀ ਨੇ, ਮੈਨੂੰ ਮਾਣ ਹੈ ਜੀ, ਜਿੱਥੇ ਵੀ ਜਾਂਦੇ ਨੇ ਉੱਥੋਂ ਪੈ ਮੇਰਾ ਨਾਮ ਲੈਂਦੇ ਨੇ ਜਾ ਕੇ ਵੀ ਇਹ ਅਸੀਂ ਪ੍ਰਗਟ ਸਰ ਦੇ ਸਟੂਡੈਂਟ ਆ ਜੀ। ਹਾਂਜੀ
ਕੁਝ ਸਟੂਡੈਂਟ ਹੁੰਦੇ ਨੇ ਜਿਹੜੇ ਨਾ ਗੁਰੂ ਨੂੰ ਬਣਦਾ ਕ੍ਰੈਡਿਟ ਦਿੰਦੇ ਹੁੰਦੇ ਨੇ, ਪਰ ਕਈ ਹੁੰਦੇ ਨੇ ਬੁਲੰਦੀਆਂ ਤੇ ਪਹੁੰਚ ਕੇ ਨਾ ਭੁੱਲ ਜਾਂਦੇ ਨੇ ਵੀ ਕਿੱਥੋਂ ਸਿੱਖਿਆ।
ਹਾਂਜੀ ਹਾਂਜੀ, ਇਹ ਹੁੰਦਾ ਆਮ, ਹੋ ਹੀ ਵੀ ਰਿਹਾ, ਹੁਣ ਵੀ ਹੋ ਰਿਹਾ। ਕੁਝ ਬੱਚੇ ਮੇਰੇ ਕੋਲ ਹੈਗੇ ਨੇ ਜਿਨ੍ਹਾਂ ਨੂੰ ਮੈਂ ਨੈਸ਼ਨਲ ਲੈਵਲ ਤੱਕ ਵੀ ਲੈ ਗਿਆ, ਤੇ ਉਹਨਾਂ ਨੂੰ ਹੁੰਦਾ ਵੀ ਅਸੀਂ ਆਪ ਹੀ ਸਭ ਕੁਝ ਕਰ ਲਿਆ, ਟੀਚਰ ਦਾ ਕੋਈ ਨਹੀਂ।
ਹੂੰ ਹੂੰ ਹੂੰ
ਪਰ ਬਾਅਦ 'ਚ ਉਹਨਾਂ ਨੂੰ ਮਹਿਸੂਸ ਵੀ ਹੋਇਆ ਵੀ ਹਾਂ ਅਸੀਂ ਟੀਚਰ ਦੀ, ਕਿਉਂਕਿ ਰਿਸਪੈਕਟ ਜ਼ਰੂਰੀ ਹੈ।
ਹੂੰ ਹੂੰ
ਕਿਉਂ ਜੇ ਕਿਸੇ ਟੀਚਰ ਨੇ ਤੁਹਾਨੂੰ ਇੱਕ ਸਾਜ਼ ਸਵਾਰੀ ਸਿਖਾਇਆ ਨਾ, ਕਿ ਤੁਹਾਨੂੰ ਮਾੜੀ ਜਿਹੀ ਕੋਈ ਚੀਜ਼ ਸਿਖਾਈ ਆ, ਉਹ ਤੁਹਾਡਾ ਉਸਤਾਦ ਹੈ।
ਹੂੰ ਹਾਂ, ਉਸਤਾਦ ਹੈ।
ਸਪੋਜ਼ ਕਰੋ ਆਪਣੀ ਮਾਂ ਕੋਲੋਂ ਸਿੱਖ ਲਿਆ, ਉਹ ਵੀ ਪਹਿਲੀ ਗੁਰੂ ਤਾਂ ਮਾਂ ਹੀ ਹੁੰਦੀ ਹੈ, ਮਾਂ ਬਾਪ ਹੁੰਦੇ ਨੇ ਜੀ।
ਹੂੰ ਹੂੰ ਹੂੰ
ਤੁਸੀਂ ਕਿਸੇ ਵੀ ਟੀਚਰ ਕੋਲੋਂ ਸਿੱਖੇ ਹੋ ਤਾਂ ਉਹ ਤੁਹਾਡਾ ਟੀਚਰ ਉਸਤਾਦ ਤੁਹਾਡਾ ਉਹ ਵੀ ਹੈ। ਗੱਲ ਇਹ ਹੈ ਕਿ ਇਹ ਬਚਪਨਾ ਹੁੰਦਾ, ਜਿਹੜੀ ਉਮਰ ਹੁੰਦੀ ਹੈ ਬੱਚਿਆਂ ਦੀ ਸੋਲਾਂ ਸਤਾਰਾਂ ਅਠਾਰਾਂ ਸਾਲ ਤੱਕ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪੇਰੈਂਟਸ ਸਹੀ ਕਹਿ ਰਹੇ ਨੇ, ਟੀਚਰ ਸਹੀ ਕਹਿ ਰਹੇ ਨੇ, ਕਿਉਂਕਿ ਉਹਨਾਂ ਦਾ ਜੋ ਕਰ ਰਹੇ ਅਸੀਂ ਆਪ ਹੀ ਕਰ ਰਹੇ ਹਾਂ, ਹੈ ਨਾ।
ਹੂੰ ਆਪ ਕਰ ਰਹੇ ਹਾਂ।
ਉਹਨਾਂ ਨੂੰ ਜੋ ਕਰਦਾ ਜੋ ਮੇਰੇ ਕੋਲ ਹੈਗੇ ਨੇ ਸਟੂਡੈਂਟ ਇੱਦਾਂ ਦੇ, ਪਰ ਹੁਣ ਜਦੋਂ ਪਹਿਲਾਂ ਵੀ ਮੇਰੇ ਨਾਲ ਹੋਇਆ, ਜਦੋਂ ਹੁਣ ਮੈਨੂੰ ਮਿਲਦੇ ਨੇ ਉਹ ਭੱਜ ਕੇ ਮਿਲਦੇ ਨੇ।
ਹੂੰ ਹੂੰ
ਅਸੀਂ ਕਿਤੇ ਵੀ ਕੰਪੀਟੀਸ਼ਨ ਜਾਂਦੇ ਹਾਂ, ਯੂਥ ਫੈਸਟੀਵਲ ਜਾਂਦੇ ਹਾਂ, ਕਿਉਂਕਿ ਪਟਿਆਲੇ 'ਚ ਜਿੰਨੇ ਵੀ ਕਾਲਜ ਨੇ ਉਹਨਾਂ ਸਾਰਿਆਂ 'ਚ ਮੇਰੇ ਸਟੂਡੈਂਟ ਘੁੰਮ ਰਹੇ ਨੇ ਸ਼ੀਲਖਾਨਾ ਸਕੂਲ ਦੇ ਵਿੱਚੋਂ, ਤੇ ਉਹ ਜਦੋਂ ਭੱਜ ਭੱਜ ਕੇ ਮਿਲਦੇ ਨੇ, ਉਹ ਸਾਰੇ ਪੁੱਛਦੇ ਨੇ ਵੀ ਇਹ ਕੌਣ ਨੇ।
ਹੂੰ
ਉਹ ਫਿਰ ਬੱਚੇ ਦੱਸਦੇ ਨੇ ਸਾਡੇ ਸਰ ਨੇ, ਅਸਲੀ ਉਸਤਾਦ ਇਹ ਨੇ।
ਹੂੰ ਹੂੰ
ਕਿਉਂਕਿ ਜਿਹੜੀ ਸੰਗੀਤ ਦੀ ਪਨੀਰੀ ਅਸਲੀ ਤਿਆਰ ਹੋ ਰਹੀ ਆ, ਸਕੂਲ ਤੇ ਤਿਆਰੀ ਹੋ ਰਹੀ।
ਹੂੰ
ਕਾਲਜ ਵਾਲਿਆਂ ਨੇ ਤਾਂ ਸਿਰਫ ਤਿਆਰ ਕਰੀ ਪਨੀਰੀ ਮਿਲ ਰਹੀ ਹੈ, ਉਹਨਾਂ ਨੇ ਉਹਨਾਂ ਨੂੰ ਅੱਗੇ ਦੇ ਅੱਗੇ ਬੂਟੇ ਬਣਾਉਣਾ ਹੈ, ਹੈ ਨਾ ਜੀ।
ਹੂੰ
ਪਰ ਸਾਨੂੰ ਉਹ ਵੀ ਕ੍ਰੈਡਿਟ ਨਹੀਂ ਮਿਲਦਾ, ਕਿਉਂ ਕਾਲਜਾਂ 'ਚ ਜਿਹੜੇ ਸਟੂਡੈਂਟ ਚਲੇ ਜਾਂਦੇ ਨੇ, ਉਹਨਾਂ ਨੂੰ ਹੁੰਦਾ ਵੀ ਇਹ ਫਲਾਂ ਸਾਡਾ ਖਾਲਸਾ ਕਾਲਜ ਦਾ ਜੀ, ਇਹ ਮਹਿੰਦਰਾ ਕਾਲਜ ਦਾ ਜੀ, ਇਹ ਮੋਦੀ ਕਾਲਜ ਹੈ ਜੀ।
ਹੂੰ ਹੂੰ ਹੂੰ
ਕਿਉਂਕਿ ਜਿਹੜਾ ਟੀਚਰ ਜਿਹਨੇ ਸਕੂਲ ਚੋਂ ਭੇਜੇ ਹੁੰਦੇ ਨੇ, ਉਹਨਾਂ ਦਾ ਨਾਮ ਕਦੇ ਵੀ ਨਹੀਂ ਆਉਂਦਾ। ਹੁਣ ਖਾਲਸਾ ਕਾਲਜ 'ਚ ਮੇਰੇ ਲਗਭਗ ਸੱਤ ਅੱਠ ਸਟੂਡੈਂਟ ਨੇ ਜਿਹੜੇ ਬਹੁਤ ਬੁਲੰਦੀਆਂ ਹਾਸਲ ਕਰ ਰਹੇ ਨੇ।
ਹੂੰ
ਇੱਕ ਲੜਕੀ ਹੈ ਸਰਗੀ, ਇੱਦਾਂ ਹੀ ਕਵਿਤਾ, ਅਤੇ ਇਸ ਤਰ੍ਹਾਂ ਹੀ ਸੋਹਿਲ ਖਾਨ, ਅਰਸ਼ ਅਲੀ, ਅਤੇ ਮੇਰੇ ਕੋਲ ਇੱਕ ਲੜਕਾ ਸੀ ਮਾਨਸ਼ੂ, ਜੋ ਕਿ ਸਟੇਟ ਲੈਵਲ 'ਤੇ ਉਹ ਜਿੱਤਿਆ ਹੋਇਆ ਤਬਲੇ ਵਿੱਚ, ਉਹ ਵੀ ਖਾਲਸਾ ਕਾਲਜ ਪੜ੍ਹ ਰਿਹਾ ਜੀ।
ਹੂੰ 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 ਹੂੰ
ਅਤੇ ਇਸ ਤਰ੍ਹਾਂ ਹੀ ਹੁਣ ਮੇਰਾ ਬੇਟਾ ਹੈ, ਲੋਕ ਮੈਨੂੰ ਕਹਿੰਦੇ ਨੇ ਵੀ ਹੁਣ ਮੇਰਾ ਬੇਟਾ ਨੋਨ ਮੈਡੀਕਲ ਕਰ ਰਿਹਾ ਜੀ।
ਹਾਂਜੀ।
ਨਾਲ ਦੇ ਟੀਚਰ ਵੀ ਇਹ ਕਹਿੰਦੇ ਨੇ ਜਾਂ ਤਬਲਾ ਛੁਡਵਾ ਦਿਓ ਜਾਂ ਪੜ੍ਹਾਈ ਛੁਡਵਾ ਦਿਓ ਜੀ।
ਹਾਂ।
ਮੈਂ ਕਿਹਾ ਕਿਉਂ ਜੀ? ਕਿਉਂਕਿ ਜਿਹੜਾ ਹੱਥ ਦਾ ਗੁਣ ਹੈ ਉਹ ਬੰਦਾ ਕਦੇ ਮਾਰ ਨਹੀਂ ਖਾਊਗਾ, ਪੜ੍ਹਾਈ ਵਾਲਾ ਫੇਰ ਹੀ ਵਿਹਲਾ ਫਿਰੂਗਾ।
ਹਾਂ।
ਤੁਸੀਂ ਦੇਖਿਆ ਹੋਣਾ ਜਿਹੜੇ ਮੈਰਿਟ 'ਚ ਆਉਂਦੇ ਨੇ, ਕਿਉਂ ਮੈਰਿਟ ਨਾਮ ਦੀ ਹੈ ਜੀ, ਕਿਤਾਬੀ ਕੀੜੇ ਬੱਚੇ ਜ਼ਿਆਦਾ ਬਣ ਗਏ, ਜਿਹੜੇ ਆਪਣਾ ਕੋਈ ਗੇਮ ਹੈ ਜਾਂ ਸੰਗੀਤ ਹੈ ਇੱਧਰੋਂ ਭੱਜ ਰਹੇ ਨੇ।
ਹੂੰ ਬਣ ਗਏ। ਹੂੰ
ਹੁਣ ਤੁਹਾਨੂੰ ਇੱਕ ਨਵਾਂ ਐਕਸਪੀਰੀਅੰਸ ਦੱਸਣ ਲੱਗਾ ਜੀ ਮੈਂ।
ਕੁਝ ਬੱਚੇ ਜਿਵੇਂ ਅੱਜ ਕੱਲ੍ਹ ਮੋਬਾਈਲ ਚੱਲ ਰਿਹਾ,
ਹੂੰ
ਉਹਨਾਂ ਮੋਬਾਈਲਾਂ ਨੂੰ ਇੰਨੀ ਮੋਬਾਈਲਾਂ ਦੀ ਇੰਨੀ ਆਦਤ ਪੈ ਚੁੱਕੀ ਹੈ ਕਿ ਉਹਨਾਂ ਨੂੰ ਦੁਨੀਆਦਾਰੀ ਦਾ ਕੁਝ ਨਹੀਂ ਪਤਾ ਲੱਗਦਾ, ਡਿਪਰੈਸ਼ਨ ਚਲੇ ਗਏ ਨੇ ਬੱਚੇ।
ਹੂੰ
ਮੇਰੇ ਕੋਲ ਦੋ ਤਿੰਨ ਬੱਚੇ ਇਦਾਂ ਦੇ ਆ ਰਹੇ ਨੇ ਹੁਣ, ਜਿਨ੍ਹਾਂ ਦੇ ਪੇਰੈਂਟਸ ਕਹਿੰਦੇ ਨੇ ਜੀ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ, ਰੋਟੀ ਪਈ ਹੈ, ਚਾਹ ਪਈ ਹੈ ਜਾਂ ਹੋਰ। ਉਹ ਹੁਣ ਸੰਗੀਤ ਦੀ ਜਿਵੇਂ ਆਪਾਂ ਥੈਰੇਪੀ ਹੁੰਦੀ ਹੈ ਨਾ ਜੀ, ਉਹਦੇ ਚੱਕਰ ਸਿਖਾ ਰਹੇ ਨੇ ਤੇ ਮੇਰੇ ਕੋਲ ਜਗ੍ਹਾ ਨਹੀਂ ਹੈਗੀ ਸਿਖਾਉਣ ਵਾਸਤੇ ਜੀ, ਇੰਨੇ ਮਤਲਬ ਕਿ ਬੰਦੇ ਮੇਰੇ ਕੋਲ ਆ ਰਹੇ ਨੇ।
ਜੀ ਜੀ, ਹੂੰ ਹੂੰ ਹੂੰ
ਕਿਉਂਕਿ ਗੱਲ ਇਹ ਹੈ ਕਿ ਮੋਬਾਇਲ ਆ ਜਿਹੜਾ ਸਭ ਤੋਂ ਵੱਡੀ ਬਿਮਾਰੀ ਇਹੀ ਹੈ, ਇਹਦੇ ਨਾਲ ਬੱਚਿਆਂ ਨੂੰ ਕੁਝ ਨਹੀਂ ਪਤਾ ਲੱਗਦਾ, ਨਾ ਪੜ੍ਹਾਈ ਦਾ ਨਾ ਹੋਰ।
ਹੂੰ
ਤੇ ਉਹ ਉਹਨਾਂ ਤੋਂ ਖਹਿੜਾ ਛਡਾਉਣ ਲਈ ਮੈਨੂੰ ਹੱਥ ਬੰਨ੍ਹ ਕੇ ਕਹਿੰਦੇ ਜੀ ਫੀਸ ਜਿੰਨੀ ਮਰਜ਼ੀ ਲੈ ਆਓ ਜੀ, ਚਾਰ ਘੰਟੇ ਇੱਥੇ ਲਾ ਲਓ ਜੀ। ਮੈਂ ਕਹਿੰਦਾ ਨਹੀਂ ਜੀ, ਬੱਚੇ ਨੂੰ ਸ਼ੌਂਕ।
<laughs>
ਹੁਣ ਦੇਖੋ ਦੋ ਜਿਹੜੇ ਤਿੰਨ ਜਿਹੜੇ ਕੇਸ ਆਏ ਨੇ, ਉਹ ਬੱਚਿਆਂ ਨੂੰ ਹੁਣ ਸਮਝਣ ਲੱਗ ਗਏ, ਉਹਨਾਂ ਦੇ ਸੁਭਾਅ 'ਚ ਹੀ ਫਰਕ ਪੈ ਗਿਆ ਜੀ।
ਹੂੰ ਹੂੰ
ਹੁਣ ਤੁਹਾਨੂੰ ਹੋਰ ਦੱਸਦਾ, ਆਪਣੇ ਜ਼ਿਆਦਾਤਰ ਬੱਚੇ ਬਾਹਰ ਜਾ ਰਹੇ ਨੇ ਜੀ, ਜਿੰਨੇ ਬਜ਼ੁਰਗ ਘਰੇ ਰਹਿ ਗਏ ਸਾਰੇ, ਹੈ ਨਾ ਜੀ।
ਜਾ ਰਹੇ ਨੇ, ਹੂੰ
ਤੇ ਹੁਣ ਮੇਰੇ ਕੋਲ ਤਿੰਨ ਚਾਰ ਅੰਕਲ ਸਿੱਖਣ ਆਉਂਦੇ ਨੇ ਰਿਟਾਇਰ ਹੋਣ ਤੋਂ ਬਾਅਦ, ਕੋਈ ਪੈਂਹਠ, ਕੋਈ ਛਿਆਹਠ ਸਾਲ ਦੇ, ਕੋਈ ਕੋਈ ਬਹੱਤਰ ਸਾਲ ਦੇ।
ਹੂੰ ਹੂੰ
ਉਹ ਕਹਿੰਦੇ ਸਾਨੂੰ ਇਕੱਲਾਪਣ ਮਹਿਸੂਸ ਹੁੰਦਾ ਘਰ 'ਚ, ਉਹ ਕਹਿੰਦੇ ਸਾਨੂੰ ਇਕੱਲਾਪਣ ਮਹਿਸੂਸ ਹੁੰਦਾ, ਇਸ ਕਰਕੇ ਅਸੀਂ ਟਾਈਮ ਪਾਸ ਕਰਨ ਵਾਸਤੇ ਵੀ ਸਾਨੂੰ ਐ ਵੀ ਚਲੋ ਮਿਊਜ਼ਿਕ ਹੀ ਸਿੱਖ ਲਓ, ਸ਼ਬਦ ਕੀਰਤਨ ਕਰ ਲਓ, ਹੈ ਨਾ ਜੀ।
ਹਾਂ ਹੂੰ ਹੂੰ ਹੂੰ
ਇਹ ਬਹੁਤ ਵੱਡਾ ਇਹਦਾ ਕਾਰਨ ਹੈ ਕਿ ਜਿਹੜੇ ਆਪਣੇ ਬੱਚੇ ਬਾਹਰ ਜਾ ਰਹੇ ਨੇ ਨਾ, ਉਹ ਵੀ ਬਜ਼ੁਰਗਾਂ ਨੂੰ ਬਹੁਤ ਔਖਾ ਹੋਇਆ ਪਿਆ ਤੇ ਉਹ ਸੰਗੀਤ ਦਾ ਸਹਾਰਾ ਲੈ ਰਹੇ ਨੇ।
ਹੂੰ
ਹਾਂਜੀ ਹਾਂਜੀ
ਸੰਗੀਤ ਦਾ ਸਹਾਰਾ। ਸਰ, ਇੱਕ ਨਾ ਇਦਾਂ ਕਹਿੰਦੇ ਨੇ ਕਿ ਜਿਹੜਾ ਬੰਦਾ ਗਾਉਂਦਾ ਹੈ ਉਹ ਰੱਬ ਦੇ ਬੜਾ ਨਜ਼ਦੀਕ ਹੁੰਦਾ ਹੈ, ਕਵਾਲੀਆਂ ਕਹਿ ਲਓ ਹਨਾ, ਗਜ਼ਲਾਂ ਕਹਿ ਲਓ।
ਹਾਂਜੀ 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 ਹਾਂਜੀ।
ਇਹ ਗੀਤ ਦਾ ਤੇ ਰੱਬ ਦਾ ਕੀ ਰਿਸ਼ਤਾ ਸਮਝਦੇ ਹੋ?
ਦੇਖੋ ਜਿਹੜਾ ਸੰਗੀਤ ਹੈ ਇਹ ਵੀ ਇੱਕ ਤਰ੍ਹਾਂ ਦੀ ਭਗਤੀ ਮੰਨੀ ਜਾਂਦੀ ਹੈ ਜੀ, ਕਿਉਂਕਿ ਜਿਹੜਾ ਸੰਗੀਤ ਹੈ ਇਹ ਤਾਂ ਹੈ ਨਹੀਂ ਗਾ ਵੀ ਬੰਦਾ ਇੱਕ ਦੋ ਮਹੀਨੇ ਚਾਰ ਮਹੀਨੇ 'ਚ ਕਰ ਜੂਗਾ, ਇਹਦੇ ਲਈ ਸਾਲ ਸਾਲ ਸਾਲਾਂ ਬੱਧੀ ਟਾਈਮ ਲਾਉਣਾ ਪੈਂਦਾ, ਅੱਠ ਦਸ ਸਾਲ ਲਾ ਕੇ ਫੇਰ ਬੰਦੇ ਨੂੰ ਪਤਾ ਲੱਗਦਾ।
ਹੂੰ ਹੂੰ ਹੂੰ
ਸਪੋਜ਼ ਕਰੋ ਇੱਕ ਬੱਚਾ ਸਿੱਖਣ ਆਇਆ ਮੇਰੇ ਕੋਲੋਂ
ਹੂੰ
ਤੇ ਉਹ ਸਿੱਖ ਰਿਹਾ, ਉਹਨੂੰ ਪਹਿਲਾਂ ਤਾਂ ਸਾਲ ਦੋ ਸਾਲ ਮੈਨੂੰ ਸਮਝਣ ਨੂੰ ਲੱਗਣਗੇ ਵੀ ਮੇਰੇ ਉਸਤਾਦ ਮੈਨੂੰ ਕੀ ਕਰਾਉਣਾ ਚਾਹੁੰਦੇ ਨੇ, ਤੇ ਉਧਰੋਂ ਮੈਨੂੰ ਵੀ ਉਸ ਬੱਚੇ ਨੂੰ ਸਮਝਣ ਨੂੰ ਟਾਈਮ ਲੱਗੇਗਾ ਵੀ ਇਹ ਬੱਚਾ ਕਿੱਥੋਂ ਦਾ ਕੀ ਚੀਜ਼ ਕਰ ਸਕਦਾ।
ਹੂੰ ਹੂੰ
ਠੀਕ ਹੈ ਜੀ। ਤੇ ਸੰਗੀਤ ਜਿਹੜਾ ਹੈਗਾ ਪੇਸ਼ੈਂਸ ਦਾ ਕੰਮ ਹੈ, ਕਿਉਂਕਿ ਰੱਬ ਨੂੰ ਜੋੜਨ ਵਾਲਾ ਸਭ ਤੋਂ ਅਸਲੀ ਸੰਗੀਤ ਹੀ ਹੈ ਜੀ।
ਹੂੰ ਹੂੰ
ਆਪਾਂ ਗੁਰਬਾਣੀ ਲਾ ਲਓ, ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਰਾਗ ਨੇ, ਜਿਹੜੀ ਗੁਰਬਾਣੀ ਹੈ ਇਹ ਇਹ ਇਕੱਤੀ ਰਾਗ ਗੁਰੂਆਂ ਨੇ ਉਚਾਰੀ ਹੈ।
ਹੂੰ
ਇਹਨਾਂ ਜੋ ਤੁਸੀਂ ਕਿਸੇ ਇੱਕ ਰਾਗ ਦਾ ਰਿਆਜ਼ ਕਰ ਲਓ, ਤੁਹਾਨੂੰ ਕਈ ਰਾਗ ਆ ਜਾਣਗੇ। ਸਿਆਣੇ ਕਹਿੰਦੇ ਨੇ ਏਕ ਸਦੇ ਸਭ ਸਦੇ, ਮਤਲਬ ਕਿ ਇੱਕ ਚੀਜ਼ ਦਾ ਰਿਆਜ਼ ਕਰ ਲਓ, ਤੁਹਾਨੂੰ ਹੋਰ ਕੀ ਚੀਜ਼ਾਂ ਆ ਜਾਣਗੀਆਂ।
ਹੂੰ
ਸਭ ਸਦੇ ਕੋਈ ਵੀ ਨਾ ਸਦੇ। ਮਤਲਬ ਕਿ ਤੁਸੀਂ ਮੈਂ ਸਵਿਮਿੰਗ ਕਰ ਲਾਂ ਜੀ, ਮੈਂ ਸਪੋਰਟਸ ਕਰ ਲਾਂ ਜੀ, ਮੈਂ ਮਿਊਜ਼ਿਕ ਕਰ ਲਾਂ ਜੀ, ਮੈਂ ਪੜ੍ਹਾਈ ਵੀ ਕਰ ਲਾਂ ਜੀ, ਤਾਂ ਉਹ ਕੁਝ ਵੀ ਨਹੀਂ ਕਰ ਸਕਦਾ।
ਹੂੰ ਹੂੰ ਹਾਂ।
ਬੰਦੇ ਨੂੰ ਇੱਕ ਲਾਈਨ ਚੁਣਨੀ ਪੈਂਦੀ ਹੈ, ਕਿਉਂਕਿ ਮੈਂ ਮੈਂ ਤਾਂ ਆਪਣੇ ਤੇ ਲਾਨਾ ਹੁੰਦਾ ਕਿ ਮੈਂ ਇੱਕ ਲਾਈਨ ਚੁਣੀ ਸੀ ਸੰਗੀਤ ਦੀ। ਅੱਜ ਮਹਾਰਾਜ ਦੀ ਬੜੀ ਕਿਰਪਾ ਹੈ, ਜਿਵੇਂ ਹੁਣ ਮੈਂ ਹੈਂਡੀਕੈਪ ਹਾਂ, ਹੈ ਨਾ ਜੀ, ਪਰਮਾਤਮਾ ਨੇ ਚਲੋ ਇਹ ਸਭ ਪਰਮਾਤਮਾ ਦਿੰਦਾ, ਕਿਉਂਕਿ ਉਹਦੇ ਭਾਣੇ ਜੋ ਹੈਗਾ ਸਹੀ ਹੈ, ਆਪਾਂ ਉਹਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਤੁਰਦੇ ਫਿਰਦੇ ਹਾਂ।
ਹੂੰ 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 ਜੀ।
ਤੇ ਬਹੁਤ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਕਿਉਂ ਕਿਉਂਕਿ ਇਹ ਵੀ ਹੈ ਵੀ ਉਹ ਘਰ ਦੇ ਮੇਰੀ ਮਾਤਾ ਨੂੰ ਫਿਕਰ ਰਹਿੰਦਾ ਸੀਗਾ, ਪਤਾ ਨਹੀਂ ਮੇਰੇ ਮੁੰਡੇ ਦਾ ਵਿਆਹ ਹੋਊਗਾ ਨਹੀਂ ਹੋਊਗਾ, ਪਤਾ ਨਹੀਂ ਕੀ ਬਣੂਗਾ ਜੀ, ਹੈ ਨਾ, ਸੋਚਦੀ ਹੈ ਮਾਂ ਵੀ ਸੋਚਦੀ ਹੈ।
ਹੂੰ ਹੂੰ ਹਾਂ ਹੂੰ ਹੂੰ ਹੂੰ
ਤੇ ਪਰ ਮੇਰੀ ਮਾਂ ਨੂੰ ਮੈਂ ਕਹਿੰਦਾ ਮੈਂ ਕਿਹਾ ਤੂੰ ਚਿੰਤਾ ਨਾ ਕਰ ਮਾਤਾ, ਵੀ ਤੈਨੂੰ ਵਧੀਆ ਬਣ ਕੇ ਦਿਖਾਊਂਗਾ ਮੈਂ।
ਹੂੰ ਹੂੰ
ਤੇ ਦੇਖੋ ਜੀ, ਜੇ ਸੰਗੀਤ ਨਾਲ ਜੁੜਿਆ ਹੋਇਆ ਸੀਗਾ, ਪੜ੍ਹਾਈ ਲਿਖਾਈ ਕਰਕੇ ਅੱਛੇ ਪਰਿਵਾਰ 'ਚ ਮੇਰੀ ਮੈਰਿਜ ਹੋਈ ਹੈ ਜੀ।
ਹੂੰ ਹੂੰ
ਮਹਾਰਾਜ ਦੀ ਪਰਮਾਤਮਾ ਦੀ ਬਹੁਤ ਕਿਰਪਾ ਹੈ ਕਿ ਮੇਰੀ ਜਿਹੜੀ ਮਿਸਿਜ਼ ਹੈ ਉਹ ਵੀ ਮੇਰਾ ਪੂਰਾ ਸਾਥ ਦਿੰਦੀ ਹੈ ਜੀ।
ਹੂੰ ਹੂੰ ਹੂੰ
ਸਪੋਜ਼ ਕਰੋ ਮੈਂ ਕੋਈ ਕੰਪੀਟੀਸ਼ਨ ਹੈ, ਬਾਹਰ ਜਾਣਾ ਬੱਚੇ ਲੈ ਕੇ, ਜਿਵੇਂ ਸਵੇਰੇ ਜਾਣਾ ਚਾਰ ਵਜੇ, ਤਾਂ ਬੱਚੇ ਮੇਰੇ ਘਰ ਰੁਕਦੇ ਨੇ, ਤਾਂ ਮੇਰੀ ਮਿਸਿਜ਼ ਨੂੰ ਰੋਟੀਆਂ ਪਕਾ ਕੇ ਜਾਂ ਘਰ ਦਾ ਸਾਰਾ, ਜਿਵੇਂ ਆਪਣੇ ਬੱਚਿਆਂ ਨੂੰ ਬ੍ਰੇਕਫਾਸਟ ਕਰਾਉਣਾ, ਸਾਰਾ ਕੁਝ ਉਹ ਕਰਾਉਂਦੇ ਨੇ ਜੀ।
ਜੀ, ਹੂੰ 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 ਹੂੰ
ਉਹਨਾਂ ਨੇ ਕਦੇ ਮੱਥੇ ਤੇ ਔੜੀ ਨਹੀਂ ਪਾਈ ਵੀ ਇਹ ਬੱਚੇ ਕਿੱਥੋਂ ਲੋਕਾਂ ਦੇ ਲਿਆਂਦੇ ਜਾਂ ਹੋਰ ਹੈ।
<laughs>
ਉਹ ਉਹਨਾਂ ਨੂੰ ਪਤਾ ਵੀ ਇਹਨਾਂ ਦਾ ਜਿਹੜਾ ਅਸਲੀ ਜਿਹੜਾ ਮਾਣ ਮਿਲਿਆ ਬੱਚਿਆਂ ਨਾਲ ਹੀ ਹੈ।
ਹੂੰ
ਮੈਨੂੰ ਘਰੋਂ ਵੀ ਮੇਰੀ ਮੇਰੇ ਮਾਤਾ ਜਿਹੜੀ ਮੰਮੀ ਮੇਰੇ, ਤੂੰ ਤਾਂ ਲੋਕਾਂ ਦੇ ਜਵਾਕਾਂ ਨਾਲ ਜੁੜਿਆ ਰਹਿਣਾ, ਆਪਦੇ ਘਰ ਬਾਰੇ ਵੀ ਸੋਚ ਲਿਆ ਕਰ ਕਹਿੰਦੇ ਨੇ।
ਹੂੰ <laughs> ਹਾਂ।
ਮੈਂ ਕਿਹਾ ਅਸਲੀ ਦੁਨੀਆ ਮੇਰੀ ਉਹੀ ਹੈ, ਕਿਉਂਕਿ ਜਿੰਨਾ ਕਰਕੇ ਮੈਨੂੰ ਰੋਜੀ ਰੋਟੀ ਮਿਲੀ ਹੈ, ਜੇ ਉਹ ਬੱਚਿਆਂ ਨੂੰ ਮੈਂ ਕੁਝ ਨਹੀਂ ਕਰਾਉਂਗਾ, ਉਹ ਕਾਮਯਾਬ ਨਹੀਂ ਹੋਣਗੇ, ਤਾਂ ਮੇਰਾ ਕੋਈ ਫਾਇਦਾ ਨਹੀਂ।
ਹੂੰ ਹੂੰ
ਸਪੋਜ਼ ਕਿ ਮੈਂ ਨੌਕਰੀ ਕਰ ਰਿਹਾ ਜੀ ਸਰਕਾਰੀ, ਹੈ ਨਾ ਜੀ, ਮੈਂ ਟੀਚਰ ਆ, ਮੈਨੂੰ ਇਹ ਲੱਗਦਾ ਹੈ ਜੇ ਮੇਰਾ ਇੱਕ ਬੱਚਾ ਵੀ ਕੋਈ ਚੰਗਾ ਆਰਟਿਸਟ ਬਣ ਗਿਆ ਜਾਂ ਚੰਗਾ ਕੋਈ ਅਫਸਰ ਬਣ ਗਿਆ, ਤਾਂ ਸਮਝੋ ਮੇਰੀ ਨੌਕਰੀ ਸਫਲ ਹੈ।
ਹੂੰ ਜੀ ਜੀ। ਹੂੰ ਹੂੰ
ਪਰ ਮੈਨੂੰ ਮਾਣ ਹੈ ਕਿ ਮੇਰੇ ਲਗਭਗ ਸੱਤਰ ਅੱਸੀ ਸਟੂਡੈਂਟ ਤਾਂ ਰਾਗੀ ਬਣ ਚੁੱਕੇ ਨੇ ਵਧੀਆ, ਜੋ ਕਿ ਫੋਰਨ ਕੰਟਰੀ 'ਚ ਬੈਠੇ ਨੇ ਜੀ।
ਹੂੰ ਹੂੰ ਹੂੰ
ਤੇ ਕੁਛ ਕੁ ਜਿਹੜੇ ਬੱਚੇ ਮੇਰੇ ਕੋਲ ਪੜ੍ਹ ਵੀ ਰਹੇ ਨੇ ਇਸ ਟਾਈਮ ਸਕੂਲ 'ਚ, ਉਹ ਪੜ੍ਹਾਈ ਦੇ ਨਾਲ ਆਪਣੇ ਘਰ ਦਾ ਖਰਚਾ ਵੀ ਚਲਾਉਂਦੇ ਨੇ।
ਹੂੰ ਹੂੰ
ਜਿਵੇਂ ਪ੍ਰੋਗਰਾਮਾਂ ਤੇ ਜਾਂਦੇ ਨੇ ਸਿੰਗਰਾਂ ਨਾਲ, ਵੱਡੇ ਵੱਡੇ ਸਿੰਗਰਾਂ ਨਾਲ ਜਾਂਦੇ ਨੇ ਜੀ ਬੱਚੇ ਮੇਰੇ ਸਟੂਡੈਂਟ, ਹੈ ਨਾ ਜੀ।
ਹੂੰ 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 ਹੂੰ
ਤੇ ਮੈਨੂੰ ਉਦੋਂ ਖੁਸ਼ੀ ਹੁੰਦੀ ਜਦੋਂ ਮੈਂ ਦੇਖਦਾ ਮੇਰਾ ਸਟੂਡੈਂਟ ਉਹ ਸਟੇਜ ਤੇ ਵਜਾ ਰਿਹਾ ਜੀ ਜਾਂ ਗਾ ਰਿਹਾ ਜੀ।
ਹੂੰ
ਉਦੋਂ ਮੈਨੂੰ ਨਾ ਕੁਦਰਤ ਆਪਦੇ ਆਪ ਹੀ ਖੁਸ਼ੀ ਹੁੰਦੀ ਹੈ ਵੀ ਯਾਰ ਪ੍ਰਗਟ ਸਿੰਘ ਤੂੰ ਆਹ ਬੱਚੇ ਨੂੰ ਜੋੜਿਆ ਸੀ, ਇਹ ਕਿੱਥੇ ਪਹੁੰਚ ਗਿਆ।
ਹੂੰ ਹੂੰ ਜਿਹੜੀ ਹੁਣ ਦੀ ਗਾਇਕੀ ਹੈ ਤੇ ਪੁਰਾਣੇ ਵੇਲਿਆਂ ਦੀ ਗਾਇਕੀ, ਸੱਭਿਆਚਾਰ, ਇਹਦੇ ਵਿੱਚ ਨਾ ਬੜਾ ਬਦਲਾਅ ਆ ਗਿਆ ਔਰ ਅਲੋਪ ਵੀ ਹੁੰਦਾ ਜਾ ਰਹੇ ਨੇ, ਲੋਕ ਗੀਤ ਅਲੋਪ ਹੋ ਗਏ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਨੂੰ ਕਹਿ ਦੋ ਨਾ ਵਿਆਹ ਤੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਨਹੀਂ ਪਤਾ ਨਹੀਂ ਹੁੰਦਾ ਜੀ। ਹੁਣ ਜਦੋਂ ਮੈਂ ਨਵਾਂ ਨਵਾਂ ਫੀਲਖਾਨਾ ਸਕੂਲ 'ਚ ਪਟਿਆਲਾ ਆਇਆ ਜੀ, ਉਦੋਂ ਕੰਪੀਟੀਸ਼ਨ ਆਇਆ ਇੱਕ ਵਾਰ ਗਾਇਨ ਦਾ, ਢਾਡੀ ਵਾਰ ਦਾ।
ਜੀ। ਹੂੰ ਹੂੰ
ਮੈਂ ਬੱਚਿਆਂ ਨੂੰ ਪੁੱਛਿਆ, ਕਹਿੰਦੇ ਵਾਰ ਕੀ ਹੁੰਦੀ ਹੈ ਜੀ, ਸੁਣੀ ਨਹੀਂ।
ਹੂੰ
ਤੇ ਮੈਂ ਫਿਰ ਬੱਚੇ ਚੁਣੇ ਪਹਿਲਾਂ ਚਾਰ ਪੰਜ ਗੇੜਾ ਕੱਢਿਆ ਜੀ ਮੈਂ, ਕਿ ਨਵਾਂ ਆਇਆ ਸੀ ਸਕੂਲ 'ਚ ਉਰੇ ਮੈਂ ਮੈਂ ਫਿਰ ਉੱਥੋਂ ਬੱਚੇ ਚੁਣੇ, ਉਹਨਾਂ ਨੂੰ ਤਿਆਰੀ ਕਰਾਈ।
ਹੂੰ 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 ਹੂੰ
ਤੇ ਸਕੂਲ ਵਾਲੇ ਵੀ ਹੈਰਾਨ ਹੋ ਗਏ ਵੀ ਇਹ ਸ਼ਹਿਰੀ ਬੱਚੇ ਨੇ, ਇਹਨੂੰ ਤਾਂ ਪਤਾ ਨਹੀਂ ਸੀ। ਜਿਵੇਂ ਜਿਹੜੀ ਵਾਰ ਗਾਇਨ ਆਪਾਂ ਕਰਦੇ ਹਾਂ, ਉਹ 'ਚ ਪ੍ਰੋਪਰ ਆਪਾਂ ਜਿਵੇਂ ਪੇਂਡੂ ਆਪਣੇ ਸ਼ਬਦ ਹੁੰਦੇ ਨੇ ਪਿੰਡਾਂ ਵਾਲੇ, ਉਹ ਸ਼ਬਦ ਵੀ ਬੱਚਿਆਂ ਨੂੰ ਸ਼ਹਿਰਾਂ ਨੂੰ ਬੋਲਣਾ ਨਹੀਂ ਆਉਂਦਾ ਸੀਗਾ।
ਹੂੰ ਹੂੰ ਹੂੰ। ਹੂੰ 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 ਹੂੰ। ਹੂੰ।
ਪਰ ਉਹਨਾਂ ਨੂੰ ਤਿਆਰੀ ਕਰਾ ਕੇ ਇੱਕ ਮਹੀਨੇ ਵਿੱਚ ਉਹ ਟੀਮ ਮੇਰੀ ਸਟੇਟ 'ਚੋਂ ਸੈਕੰਡ ਆਈ ਸੀ ਜੀ, ਕਿਉਂਕਿ ਉੱਥੋਂ ਮੇਰੀ ਜ਼ਿਆਦਾ ਔਰ ਮੇਰੇ ਬੱਚੇ ਨਾਲ ਮੇਰੀ ਪਹਿਚਾਣ ਬਣੀ ਹੈ ਜੀ।
ਹਾਂ। ਹੂੰ।
ਸਪੋਜ਼ ਕਰੋ ਮੈਨੂੰ ਸਟੇਟ ਅਵਾਰਡ ਮਿਲਿਆ ਜੀ, ਜਿਹੜਾ ਸਟੇਟ ਅਵਾਰਡ ਉਹ ਮੇਰਾ ਨਹੀਂ, ਮੇਰੇ ਬੱਚਿਆਂ ਦਾ ਹੈ।
ਜੀ। ਬੱਚਿਆਂ ਦਾ।
ਕਿਉਂਕਿ ਜੇ ਬੱਚਿਆਂ ਨੂੰ ਮਿਹਨਤ ਕਰਾਈ, ਸਰਕਾਰ ਨੇ ਮੇਰੇ ਕੰਮ ਦੇਖੇ ਜੀ, ਕੰਮ ਦੇਖੇ ਤਾਂ ਉਹਨਾਂ ਨੇ ਦੇਖਿਆ ਵੀ ਇਹ ਬੰਦਾ ਵਾਕਈ ਕੰਮ ਕਰ ਰਿਹਾ ਹੈ।
ਹੂੰ। ਹੂੰ ਹੂੰ।
ਕਿਉਂਕਿ ਸਟੇਟ ਅਵਾਰਡ ਲੈਣ ਦਾ ਹੱਕਦਾਰ ਉਹ ਹੈ ਜਿਹੜਾ ਪੜ੍ਹਾਈ ਦੇ ਨਾਲ ਨਾਲ ਕੋਈ ਐਕਸਟਰਾ ਐਕਟੀਵਿਟੀ ਵੀ ਕਰਦਾ।
ਹੂੰ ਹੂੰ ਹੂੰ।
ਹੁਣ ਦੇਖੋ, ਆਪਾਂ ਕਹਿੰਦੇ ਵੀ ਹੈਂਡੀਕੈਪ ਹੈ, ਮੈਂ ਮੈਂ ਆਪਣੇ ਆਪ ਨੂੰ ਹੈਂਡੀਕੈਪ ਨਹੀਂ ਮੰਨਦਾ ਜੀ, ਕਿਉਂਕਿ ਬੰਦਾ ਮੈਂਟਲੀ ਤੌਰ ਤੇ ਹੈਂਡੀਕੈਪਟ ਹੋ ਸਕਦਾ, ਉਹਦੀ ਸੋਚ ਹੈਂਡੀਕੈਪਟ ਹੋ ਸਕਦੀ ਹੈ, ਕਿਉਂਕਿ ਉਹ 'ਚ ਜਜ਼ਬਾ ਹੋਣਾ ਚਾਹੀਦਾ ਜੀ।
ਹੂੰ। ਹੂੰ। ਹਾਂ। ਜੀ। ਹਾਂ।
ਤੇ ਮੇਰੇ ਬੱਚਿਆਂ ਨੂੰ ਮੈਂ ਇਹ ਦੱਸ ਦੇਣਾ, ਬੇਟੇ ਵੀ ਜਦੋਂ ਵੀ ਤੁਹਾਨੂੰ ਜਿਵੇਂ ਕਿਸੇ ਕੋਈ ਨੁਕਸ ਆ ਬੱਚੇ 'ਚ, ਤੁਹਾਨੂੰ ਐਂ ਕਹਿ ਦੇ, ਉਹ ਤੋਂ ਗੁੱਸਾ ਨਹੀਂ ਕਰਨਾ। ਹੁਣ ਮੈਨੂੰ ਵੀ ਬੱਚੇ ਕਹਿ ਜਾਂਦੇ ਨੇ ਜੀ, ਕਈ ਬੱਚੇ ਸਕੂਲ ਦੇ, ਉਹ ਨਾਲ ਦੇ ਬੱਚੇ ਗੁੱਸਾ ਕਿ ਸਰ ਤੁਹਾਨੂੰ ਫਲਾਨਾ ਬੱਚਾ ਐਂ ਕਹਿੰਦਾ।
ਹੂੰ। ਹੂੰ।
ਮੈਂ ਪੁੱਤ ਕੋਈ ਨਹੀਂ, ਉਹਨੂੰ ਕਹਿ ਲੈਣ ਦੇ।
ਹੂੰ।
ਫਿਰ ਉਹਨੂੰ ਬੁਲਾਉਣਾ, ਮੈਂ ਕਿਹਾ ਪੁੱਤ ਉਰੇ ਆ, ਵੀ ਤੈਨੂੰ ਖੁਸ਼ੀ ਮਿਲਦੀ ਹੈ ਮੈਨੂੰ ਕੁਛ ਕਹਿ ਕੇ ਮੇਰੀ ਲੱਤ ਬਾਰੇ ਜਾਂ ਹੋਰ?
ਹੂੰ।
ਉਹ ਬੱਚਾ ਨਹੀਂ ਪਿਆ ਖੜ ਜਾ। ਮੈਂ ਕਿਹਾ ਪੁੱਤ ਦੋ ਤਿੰਨ ਵਾਰੀ ਹੋਰ ਕਹਿ, ਮੈਂ ਤੈਨੂੰ ਖੁਸ਼ ਦੇਖਣਾ ਚਾਹਨਾ। ਮੈਂ ਤਾਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਜੇ ਕੋਈ ਮੈਨੂੰ ਦੇਖ ਕੇ ਖੁਸ਼ ਹੁੰਦਾ ਤਾਂ ਸਮਝ ਲੈ ਵੀ ਮੇਰੀ ਜ਼ਿੰਦਗੀ ਸਫਲ ਹੈ।
ਹੂੰ।
ਹਾਂਜੀ, ਗੱਲ ਇਹ ਹੈ ਕਿ ਜਿਹੜੀ ਪੁਰਾਣੀ ਤੇ ਹੁਣ ਦੀ ਗਾਇਕੀ ਆਪਾਂ ਗੱਲ ਕਰੀਏ, ਜਿਹੜੇ ਪੁਰਾਣੇ ਲੋਕ ਗੀਤ ਸੀ, ਹੁਣ ਚਲੋ ਅੱਜ ਕੱਲ੍ਹ ਬੱਚੇ ਸੁਣ ਰਹੇ ਨੇ YouTube ਵਗੈਰਾ ਤੇ ਆਉਂਦੇ ਨੇ ਨਾ, ਪਹਿਲਾਂ ਪਤਾ ਨਹੀਂ ਸੀ ਇੰਨਾ।
ਹੂੰ। ਹੂੰ। ਹੂੰ ਹੂੰ ਹੂੰ।
ਤੇ ਗੱਲ ਇਹ ਹੈ ਕਿ ਜਿਹੜੀ ਲੋਕ ਗਾਇਕੀ ਹੈ, ਇਹਦਾ ਇਹ ਹੈ ਕਿ ਮੈਨੂੰ ਤਾਂ ਇਹ ਸ਼ੁਰੂ ਤੋਂ ਹੀ ਹੈ ਕਿ ਮੈਂ ਬੱਚਿਆਂ ਨੂੰ ਵੀ ਇਹ ਵਾਲੇ ਪਾਸੇ ਲਾਵਾਂ, ਕਿਉਂਕਿ ਜਿਹੜਾ ਬੱਚਾ ਲੋਕ ਗੀਤ ਗਾਉਣ ਲੱਗਾ ਕੁਝ ਵੀ ਗਾ ਸਕਦਾ ਜੀ, ਕਿਉਂ ਲੋਕ ਗੀਤ ਬਿਲਕੁਲ ਆਸਾਨ ਹੁੰਦੇ ਨੇ, ਇਹਨੂੰ ਹਰੋਕ ਹਰੇਕ ਕੋਈ ਗਾ ਸਕਦਾ।
ਜੀ ਜੀ। ਹੂੰ। ਹੂੰ। ਹੂੰ।
ਲੋਕ ਗੀਤ ਦਾ ਮਤਲਬ ਇਹੀ ਹੈ ਜਿਹੜੇ ਲੋਕਾਂ ਦੁਆਰਾ ਗਾਏ ਜਾਂਦੇ ਨੇ, ਆਮ ਲੋਕਾਂ ਦੁਆਰਾ।
ਹੂੰ ਹੂੰ।
ਇਹ ਨਹੀਂ ਕੋਈ ਜਿਹੜਾ ਬੰਦਾ ਸਿੱਖਿਆ ਹੋਵੇ ਗਾ ਸਕਦਾ। ਬਾਕੀ ਦੇਖੋ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਜੀ ਗਾਇਕੀ ਬਹੁਤ ਉਹਦੇ ਵਿੱਚ ਫਰਕ ਆਇਆ। ਹੁਣ ਇਹ ਨਹੀਂ ਪਤਾ ਲੱਗਦਾ ਮਿਊਜ਼ਿਕ ਦੀ ਆਵਾਜ਼ ਜ਼ਿਆਦਾ, ਗਾਣੇ ਦੀ ਘੱਟ ਹੈ, ਤੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ।
ਹੂੰ।
ਹੁਣ ਹਾਸੇ ਵਾਲੀ ਗੱਲ ਹੀ ਹੈ, ਹੁਣ ਆਪਾਂ ਵਿਆਹਾਂ ਸ਼ਾਦੀਆਂ 'ਚ ਗੀਤ ਚੱਲਦੇ ਨੇ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਉਹ ਆਪਣੀ ਮੰਮੀ ਨੂੰ ਕਹੀ ਜਾਂਦਾ ਹੁੰਦਾ ਬੱਚਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ ਤੇਰੇ, ਹੈ ਨਾ।
ਹੂੰ। ਹੂੰ। <laughs>
ਤੇ ਸਪੋਜ਼ ਕਰੋ ਹੁਣ ਇੱਕ ਭੈਣ ਭਾਈ ਨੱਚ ਰਹੇ ਨੇ, ਉਹ ਆਪਣੀ ਭੈਣ ਨੂੰ ਕਹੀ ਜਾਂਦਾ ਹੋਏ ਕਿ ਨੱਚਦੀ ਬਾਂਹ ਫੜ ਲਈ, ਲੱਕ ਤਾਂ ਨਹੀਂ ਮਾਰਿਆ, ਹੈ ਨਾ ਜੀ।
ਹੂੰ। <laughs>
ਚਲੋ ਇਹ ਆਪਾਂ ਇਹਨਾਂ ਗਾਣਿਆਂ ਨੂੰ ਮਾੜਾ ਨਹੀਂ ਕਹਿੰਦੇ, ਗੱਲ ਇਹ ਹੈ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿਹੜੇ ਗਾਣੇ ਤੇ ਕਦੋਂ ਨੱਚਣਾ, ਕਿਹਦੇ ਨਾਲ ਨੱਚਣਾ ਜੀ, ਹੈ ਨਾ ਜੀ।
ਹੂੰ। ਹੂੰ ਹੂੰ ਹੂੰ।
ਜਿਹੜੇ ਲੋਕ ਗੀਤ ਨੇ ਇਹ ਸਦਾ ਬਹਾਰ ਨੇ ਜੀ, ਇਹਨਾਂ ਨੂੰ ਤੁਸੀਂ ਜਦੋਂ ਮਰਜ਼ੀ ਸੁਣੋ ਤੁਹਾਨੂੰ ਇੰਨਾ ਆਰਾਮ ਮਿਲੂਗਾ।
ਹੂੰ।
ਮੈਂ ਖੁਦ ਆਪ ਸਾਰਾ ਦਿਨ ਮੇਰਾ ਇਹ ਫੀਲਡ 'ਚ ਹੀ ਲੰਘਦਾ, ਸਵੇਰੇ ਸਕੂਲ 'ਚ ਸ਼ੁਰੂ ਹੋ ਜਾਂਦਾ ਜੀ, ਘਰੇ ਬੱਚੇ ਆਉਂਦੇ ਨੇ ਸਿੱਖਣ, ਉਹਨਾਂ ਨੂੰ ਸਿਖਾਉਂਦਾ ਜੀ।
ਹੂੰ। ਹੂੰ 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 ਹੂੰ
ਤੇ ਜਦੋਂ ਮੈਨੂੰ ਟਾਈਮ ਲੱਗਦਾ ਮੈਂ ਸੁਣਦਾ ਜੀ, ਕਿਉਂਕਿ ਤੁਸੀਂ ਚੰਗੀ ਚੀਜ਼ ਸੁਣੋਗੇ ਚੰਗਾ ਤੁਹਾਨੂੰ ਆਊਗਾ।
ਹੂੰ
ਹੁਣ ਅੱਜ ਕੱਲ੍ਹ ਦੇ ਗਾਣੇ ਕਈ ਵਾਰੀ ਮੈਨੂੰ ਬੱਚਿਆਂ ਦਾ ਪਤਾ ਲੱਗਦਾ ਨੇ ਵੀ ਆਹ ਗਾਣਾ ਵੀ ਕੋਈ ਹੈਗਾ।
ਹੂੰ ਹੂੰ
ਮੈਨੂੰ ਕਹਿੰਦੇ ਨੇ ਬੱਚੇ ਸਾਰਾ ਗਾਣਾ ਸੁਣਾਓ, ਮੈਂ ਕਿਹਾ ਪੁੱਤ ਮੈਂ ਸੁਣਿਆ ਤੁਸੀਂ ਗਾਓ।
ਹੂੰ
ਹੁਣ ਤੁਹਾਨੂੰ ਮੈਂ ਦੱਸਦਾ, ਹੁਣ ਬੱਚਿਆਂ ਨੂੰ ਸ਼ੁਰੂ ਕਰਾਉਣ ਦਾ ਤਰੀਕਾ ਕੀ ਹੈਗਾ। ਮੇਰੇ ਕੋਲ ਛੋਟੇ ਬੱਚੇ ਆਉਂਦੇ ਨੇ, ਉਹਨਾਂ ਨੂੰ ਆਮ ਗਾਣੇ ਹੀ ਯਾਦ ਹੁੰਦੇ, ਜੇ ਆਪਾਂ ਲੋਕ ਗੀਤ ਜੋ ਕਹਿ ਦੋ।
ਹੂੰ
ਹੁਣ ਮੈਂ ਅੱਜ ਕੱਲ੍ਹ ਬੱਚਿਆਂ ਨੂੰ ਜਿਵੇਂ ਮੈਂ ਕਹਿ ਦਿੰਦਾ ਬਾਜਰੇ ਸਿੱਟਾ ਜਿਹੜਾ ਗਾਣਾ ਗਾਓ, ਬੱਚੇ ਸਾਰੇ ਗਾਣ ਲੱਗ ਜਾਂਦੇ ਨੇ, ਕਿਉਂਕਿ ਇੱਕ ਦੋ ਫਿਲਮਾਂ 'ਚ ਗਾਣੇ ਆ ਗਏ ਉਹ, ਹੈ ਨਾ ਜੀ।
ਹੂੰ ਹੂੰ ਆ ਗਏ।
ਹਾਂ, ਹੁਣ Sidhu Moose Wala ਦੇ ਗਾਣੇ ਨੇ ਪਹਿਲਾਂ ਵਧੀਆ ਨਹੀਂ ਸਮਝਦਾ ਸੀ ਉਹਨਾਂ ਨੂੰ ਵੀ ਮੈਂ ਯਾਰ ਤਾਂ ਉਹੀ ਹੈ ਨਾ, ਪਰ ਉਹ ਮੈਂ ਜਦੋਂ ਧਿਆਨ ਨਾਲ ਇੱਕ ਦੋ ਵਾਰ ਗਾਣੇ ਸੁਣੇ, ਦੋ ਸੌ ਪਚਾਨਵੇਂ ਗਾਣਾ ਸੁਣਿਆ, ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਪੁੱਤ ਆਉਂਦਾ?
ਹੂੰ ਹੂੰ
ਸਾਰੇ ਬੱਚੇ ਗਾਣ ਲੱਗ ਗਏ ਜੀ।
ਹੂੰ
ਤੇ ਟੀਚਰ ਆਏ, ਕਹਿੰਦੇ ਇਹ ਬੱਚੇ ਕਮਾਲ ਹੈ, ਕਹਿੰਦਾ ਤੈਨੂੰ ਸਾਰਾ ਗਾਣਾ ਯਾਦ ਕਰੀ ਬੈਠੇ ਨੇ, ਛੋਟੇ ਛੋਟੇ ਬੱਚੇ ਜੀ, ਪੰਜਵੀਂ ਛੇਵੀਂ ਦੇ।
ਹੂੰ
ਪਰ ਜਿਹੜਾ ਲੋਕ ਗਾਇਕੀ ਹੈ ਨਾ ਜੀ, ਇਹ ਵੈਸੇ ਅਲੋਪ ਹੁੰਦੀ ਜਾ ਰਹੀ ਹੈ। ਇਹ ਤਾਂ ਜਿਹੜੇ ਮਾੜੇ ਮੋਟੇ ਕੰਪੀਟੀਸ਼ਨ ਹੁੰਦੇ ਨੇ ਸਕੂਲ ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਤਾਂ ਬਚੀ ਪਈ ਹੈ ਜੀ, ਨਹੀਂ ਤਾਂ ਖਤਮ ਹੋ ਜਾਣੇ ਨੇ।
ਹੂੰ ਅੱਛਾ, ਕਈ ਵਾਰ ਨਾ ਮਤਲਬ ਨਹੀਂ ਪਤਾ ਹੁੰਦਾ, ਕੁਝ ਸ਼ਬਦ ਇਹੋ ਜਿਹੇ ਹੁੰਦੇ ਨੇ ਜਿਹੜੇ ਠੇਠ ਪੰਜਾਬੀ ਦੇ ਹੁੰਦੇ ਨੇ, ਮਤਲਬ ਪਤਾ ਨਹੀਂ ਹੁੰਦਾ ਪਰ ਗਾਈ ਤੁਰੀ ਆਉਂਦੇ ਨੇ ਬੱਚੇ ਗਾਣੇ।
ਹੂੰ ਹੁਣ ਮੈਨੂੰ ਬੱਚੇ ਪੁੱਛਦੇ ਹੁੰਦੇ ਸਾਰੇ ਇਹਦਾ ਮਤਲਬ ਕੀ ਹੈ, ਫਿਰ ਦੱਸਦਾ ਵੀ ਹੁੰਦਾ।
ਹੂੰ
ਹੁਣ ਆ ਗਾਣਾ ਇੱਕ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹੈਨਾ, ਫਿਰ ਉਹਨੂੰ ਦੱਸਿਆ ਇਹ ਸਟੋਰੀ ਇੱਕ ਤਰ੍ਹਾਂ ਦੀ ਜੀ।
ਹੂੰ ਹੂੰ
ਮੈਂ ਬੱਚਿਆਂ ਨੂੰ ਕਹਾਂਗਾ ਪੁੱਤ ਗਾਣਾ ਗਾਉਣ ਤੋਂ ਪਹਿਲਾਂ ਸਟੋਰੀ ਸਮਝੋ।
ਹੂੰ
ਜਿਵੇਂ ਪਹਿਲਾਂ ਵਿਆਹ ਛੋਟੀ ਉਮਰ 'ਚ ਹੋ ਜਾਂਦੇ ਸੀ ਜੀ, ਛੋਟੀ ਉਮਰ 'ਚ ਸ਼ਾਦੀ ਹੋ ਗਈ ਤਾਂ ਉਹ ਜੋ ਕੁੜੀ ਸੋਲਾਂ ਸਤਾਰਾਂ ਸਾਲ ਦੀ ਹੋਈ, ਫਿਰ ਉਹਦਾ ਘਰ ਵਾਲਾ ਮੁਕਲਾਵਾ ਲੈਣ ਜਾਂਦਾ।
ਹੂੰ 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 ਹੂੰ
ਅੱਗੇ ਕਿਹੜਾ ਬੱਸਾਂ ਗੱਡੀਆਂ ਹੁੰਦੀ ਸੀ ਪੈਦਲ। ਫਿਰ ਕੀ ਸੀਗਾ, ਜਿਹੜਾ ਉਹਦਾ ਘਰ ਵਾਲਾ ਉਹ ਅੱਗੇ ਜਾ ਰਿਹਾ ਹੁੰਦਾ, ਉਹ ਥੋੜੀ ਪਿੱਛੇ ਜਾ ਰਹੀ ਹੁੰਦੀ ਆ।
ਹੂੰ ਹੂੰ ਹੂੰ
ਵੀ ਅੱਜ ਕੱਲ੍ਹ ਤਾਂ ਆਪਾਂ ਜਿਵੇਂ ਹੱਥ ਫੜ ਕੇ ਜਾਂਦੇ ਨੇ, ਹੋਰ ਹੈ, ਪਹਿਲਾਂ ਸੀ ਉਹ ਥੋੜੀ ਸ਼ਰਮ ਆਉਂਦੀ ਸੀ ਵੀ ਇਕੱਠੇ ਨਾ ਤੁਰੀਏ।
ਹੂੰ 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 ਹੂੰ
ਤੇ ਉਹ ਕੁੜੀ ਅੱਗੇ ਜਾ ਰਹੀ ਹੈ, ਮੁੰਡਾ ਪਿੱਛੇ, ਸੌਰੀ ਪਿੱਛੇ ਅੱਗੇ ਜਾ ਰਿਹਾ, ਕੁੜੀ ਪਿੱਛੇ ਜਾ ਰਹੀ ਹੈ।
ਹੂੰ ਹੂੰ
ਤਾਂ ਉਹ ਕਹਿੰਦੀ ਹੈ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਹੂੰ ਹੂੰ ਹੂੰ
ਮਤਲਬ ਕਿ ਉਦੋਂ ਕਿਹੜਾ ਮੇਚ ਹੁੰਦੇ ਸੀਗੇ, ਉਹ ਕਹਿੰਦੀ ਆ ਫਲਾਨੀ ਕੁੜੀ ਹਾਣ ਦੀ ਹੋਣੀ ਭਾਈ, ਐਡੇ ਕੁ ਲੈ ਲਾ ਜੁੱਤੀ, ਹੈਨਾ।
ਹਾਂ।
ਉਹ ਕਹਿੰਦੀ ਜੁੱਤੀ ਕਸੂਰੀ ਪੈਰੀ ਨਾ ਪੂਰੀ, ਜਿਹੜੀ ਕਸੂਰ ਦੀ ਜੁੱਤੀ ਹੈ ਨਾ ਵੀ ਮੇਰੇ ਪੈਰ 'ਚ ਪੂਰੀ ਨਹੀਂ ਆ ਰਹੀ, ਹਾਏ ਰੱਬਾ ਵੀ ਮੈਨੂੰ ਤੁਰਨਾ ਪਿਆ, ਵੀ ਮੈਨੂੰ ਤੁਰਨਾ ਪੈ ਰਿਹਾ।
ਹੂੰ ਹੂੰ
ਤੇ ਉਹਦੀ ਸਾਰੀ ਹਿਸਟਰੀ ਬੱਚੇ ਸੁਣਾਉਂਦੇ ਆ ਵੀ ਉਹ ਕਹਿੰਦੀ ਆ ਮੇਰਾ ਮਾਈ ਮਾਈ ਅੱਗੇ ਜਾ ਰਿਹਾ, ਮੈਂ ਪਿੱਛੇ ਜਾ ਰਹੀ ਹਾਂ, ਉਹ ਮੇਰੀ ਗੱਲ ਨਹੀਂ ਸੁਣਦਾ।
ਹੂੰ
ਜੋ ਸਟੋਰੀ ਸੁਣਾਈ ਬੱਚਿਆਂ ਨੇ ਪੰਜ ਮਿੰਟ 'ਚ ਗਾਣਾ ਯਾਦ ਹੋ ਗਿਆ ਜੀ।
ਹੂੰ
ਕਿਉਂਕਿ ਜਿਹੜੇ ਪੁਰਾਣੇ ਗਾਣੇ ਸੀ ਸਟੋਰੀ ਹੁੰਦੀ ਸੀ ਇੱਕ ਤਰ੍ਹਾਂ ਦੀ, ਅੱਜ ਕੱਲ੍ਹ ਦੇ ਗਾਣੇ ਸਟੋਰੀ ਨਹੀਂ ਕੋਈ ਬਣਦੀ।
ਹੂੰ ਹੂੰ
ਜਿੰਨੇ ਫੋਕ Song ਨੇ ਉਹ ਕੋਈ ਸਟੋਰੀ ਹੁੰਦੀ ਸੀ, ਡਾਚੀ ਵਾਲਿਆ ਮੋੜ ਮੁਹਾਰ ਵੇ।
ਹੂੰ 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 ਡਾਚੀ ਨਹੀਂ ਪਤਾ।
ਹੁਣ ਬੱਚਿਆਂ ਨੂੰ ਡਾਚੀ ਨਹੀਂ ਪਤਾ, ਡਾਚੀ ਊਂਠਣੀ ਨੂੰ ਕਹਿੰਦੇ ਨੇ।
ਹੂੰ
ਹੁਣ ਗਾਣਾ ਮਾਂ ਮਿਰਜ਼ੇ ਦੀ ਬੋਲਦੀ ਕਹਿੰਦੀ ਬੱਕੀ ਦੇ ਕੋਲੇ ਆਣ, ਜਿਹੜੀ ਬੱਕੀ ਹੈ ਉਹ ਘੋੜੀ ਨੂੰ ਕਹਿੰਦੇ ਨੇ, ਹੈ ਨਾ ਜੀ।
ਹੂੰ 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 ਹੂੰ
ਕਈ ਬੱਚਿਆਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਦਾ।
ਹੂੰ ਹੂੰ ਹੂੰ
ਤੇ ਉਹ ਜਦੋਂ ਅਸੀਂ ਉਹਨੂੰ ਬੱਚਿਆਂ ਨੂੰ ਮੈਂ ਸਟੋਰੀ ਸੁਣਾਉਣਾ ਵੀ ਇਹਦਾ ਮਤਲਬ ਇਹ ਹੈ, ਤਾਂ ਮਿੰਟਾਂ ਸਕਿੰਟਾਂ ਸਮਝ ਜਾਂਦੇ ਨੇ। ਹਾਂਜੀ,
ਸਮਝ ਆਉਂਦੀ। ਸੋ ਜਾਣ ਤੋਂ ਪਹਿਲਾਂ ਤੁਸੀਂ ਦੋ ਗੱਲਾਂ ਜੋ ਅ, ਸਾਂਝੀਆਂ ਕਰਨੀਆਂ ਚਾਹੁੰਦੇ ਹੋ।
ਬਸ ਮੇਰੀ ਦੋ ਗੱਲਾਂ ਸਾਂਝੀਆਂ ਹੀ ਨੇ ਜੀ ਵੀ ਜਿਹੜਾ ਸੰਗੀਤ ਆ ਨਾ, ਇਹਨੂੰ ਸਿੱਖਣ ਲਈ ਪੇਸ਼ੈਂਸ ਚਾਹੀਦੀ ਹੈ, ਇੱਕ ਸਮਾਂ ਦੇਣਾ ਪੈਂਦਾ।
ਹੂੰ ਹੂੰ
ਜਦੋਂ ਬੱਚਾ ਪੇਸ਼ੈਂਸ ਨਾਲ ਕਰੂਗਾ, ਸਮਾਂ ਦੇਊਗਾ, ਉਹ ਅੱਛਾ ਆਰਟਿਸਟ ਬਣੂਗਾ ਹੀ ਬਣੂਗਾ ਜੀ।
ਹੂੰ
ਬਾਕੀ ਮੈਂ ਜਿਵੇਂ ਮੋਬਾਇਲ ਜਿਹੜੇ ਆਪਣੇ ਸਭ ਤੋਂ ਖਤਰਨਾਕ ਇੱਕ ਤਰ੍ਹਾਂ ਦਾ ਕੈਂਸਰ ਹੈ ਇਹ, ਵੀ ਮੇਰੀ ਤਾਂ ਇਹੀ ਬੇਨਤੀ ਹੈ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਥੋੜ੍ਹਾ ਮੋਬਾਇਲ ਤੋਂ ਦੂਰ ਕਰਨ ਅਤੇ ਬੱਚਿਆਂ ਨੂੰ ਸੰਗੀਤ ਵਾਲੇ ਪਾਸੇ ਜਾਂ ਸਪੋਰਟਸ ਵਾਲੇ ਪਾਸੇ ਕਿਸੇ ਵੀ ਇੱਦਾਂ ਐਕਟੀਵਿਟੀ 'ਚ ਪਾਉਣ, ਤਾਂ ਕਿ ਉਹ ਘੱਟੋ ਘੱਟ ਫੋਨ ਵਰਤਣ ਜੀ।
ਹੂੰ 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 ਫੋਨ ਵਰਤਣ।
ਹਾਂਜੀ, thank you ਜੀ।
ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਮੇਰੀ ਨਾ ਕਿਉਰਿਓਸਿਟੀ ਵੈਸੇ ਵਧੀ ਹੋਈ ਆ ਵੀ ਮੈਂ ਹੋਰ ਸਟੋਰੀਆਂ ਵੀ ਸੁਣਨੀਆਂ ਚਾਹੁੰਦੀ ਹਾਂ। ਸੋ ਮੈਂ ਕੋਸ਼ਿਸ਼ ਕਰੂੰਗੀ ਕਿ ਅਗਲੀ ਵਾਰ ਤੁਸੀਂ ਅ, ਸ਼ਨੀਵਾਰ ਜਾਂ ਐਤਵਾਰ ਦਾ ਦਿਨ ਅ, ਰੱਖੋ।
ਠੀਕ ਹੈ ਜੀ, ਠੀਕ ਹੈ, ਹਾਂਜੀ ਜ਼ਰੂਰ ਜੀ, ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਪ੍ਰਗਟ ਸਿੰਘ ਜੀ।
ਬਾਕੀ ਮੈਂ ਦੁਬਾਰਾ ਫੇਰ ਧੰਨਵਾਦ ਕਰਦਾ D five channel ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ ਅਤੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। Thank you ਜੀ, ਸ਼ੁਕਰੀਆ।
ਸ਼ੁਕਰੀਆ ਜੀ। ਦਰਸ਼ਕੋ, ਤੁਹਾਨੂੰ ਸਾਡਾ ਐਪੀਸੋਡ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵਾਰ ਫਿਰ ਮੁਲਾਕਾਤ ਹੋਊਗੀ। ਧੰਨਵਾਦ।